ਤੁਸੀਂ ਕਿੰਨੇ ਪੈਸੇ?
40,000 ਰੁਪਏ ਪਹਿਲਾਂ ਦਿੱਤਾ ਜੀ ਇਹਨਾਂ ਨੂੰ।
40,000 ਰੁਪਏ ਪਹਿਲਾਂ ਦਿੱਤਾ।
ਹਾਂਜੀ ਹਾਂ।
20,000 ਰੁਪਏ ਲਿਆ ਸੀਗਾ।
ਅਸੀਂ ਦੋਨੋਂ ਆਰਮੀ 'ਚ ਜੌਬ ਕਰਦੇ ਹਾਂ।
ਕੁਆਟਰ ਦੇ ਵਿੱਚ ਗੁੜਗਾਵਾਂ ਜਾ ਕੇ ਪੈਸੇ ਦੇ ਕੇ ਆਇਆ।
ਦਿੱਲੀ ਪੁਲਿਸ ਵਾਸਤੇ 3.5 ਲੱਖ ਰੁਪਏ 'ਚ ਗੱਲ ਹੋਈ ਸੀ।
ਕੱਲ ਮੇਰੀ ਦੁਕਾਨ ਤੇ ਆਏ ਨੇਗੇ ਮੈਨੂੰ ਧਮਕੀਆਂ ਦੇਣ ਵਾਸਤੇ।
ਮੈਨੂੰ ਪੈਸਿਆਂ ਦਾ ਪ੍ਰੂਫ ਦਿਓ, ਮੈਂ ਭੁਗਤਣ ਨੂੰ ਤਿਆਰ ਹਾਂ।
ਇਹਨਾਂ ਨੇ ਠੱਗੀਆਂ ਮਾਰੀਆਂ ਜੀ, ਤੁਹਾਡੇ ਤੇ ਪਰਚਾ ਕਰਾ ਦੂੰਗਾ।
ਲੱਖ ਨਗਦ ਦਿੱਤਾ ਸੀ, 50,000 ਇਹਦੇ ਖਾਤੇ 'ਚ ਪਾਇਆ।
ਵੀ ਆਹ ਤੇਰੇ ਵਰਖਲਾਫ ਪ੍ਰੂਫ ਹੈ, ਸਾਡੇ ਪੈਸੇ ਦੇ।
ਵੀ ਵਾਹ ਕਰਕੇ ਮੈਨੂੰ ਲੁੱਟ ਕੇ ਲੈ ਗਿਆ।
ਕਰ ਰਿਹਾਗਾ, ਉਲਟਾ ਸਾਨੂੰ ਬਦਨਾਮ ਕਰੀ ਜਾ ਰਿਹਾ ਵਾ।
ਦੇ ਵਿੱਚ ਗੱਲਾਂ ਚੱਲਦੀਆਂ ਨੇ ਵੀ ਭਾਈ ਇਹ ਇੰਨੇ ਇੰਨੇ ਬੰਦੇ ਤੋਂ ਪੈਸੇ ਲੈ ਗਿਆ, ਕਿਸੇ ਤੋਂ 4 ਲੱਖ ਲੈ ਗਿਆ, ਕਿਸੇ ਤੋਂ 30,000 ਲੈ ਗਿਆ, ਉਹਦੇ ਬਾਰੇ ਕੀ ਕਹੋਗੇ?
ਸਾਡੇ ਬਾਰੇ ਸਾਡੇ ਸਾਹਮਣੇ ਕੋਈ ਪੈਸਾ ਨਹੀਂ ਲਿਆ ਜੀ।
ਸਾਨੂੰ ਡਿਊਟੀ ਕਰਨੀ ਔਖੀ ਕਰਤੀ ਉਸ ਬੰਦੇ ਨੇ।
ਆ ਮਾਤਾ, ਇਹ ਮਾਤਾ ਨੇ ਪੈਸੇ ਲੈਣੇ ਆ। ਆ ਫੌਜੀ ਪਰਿਵਾਰ, ਇਹਨਾਂ ਨੇ ਪੈਸੇ ਲੈਣੇ।
ਵੀਰੇ।
ਹਾਂਜੀ ਮਾਤਾ, ਪੈਸੇ ਲੈਣੇ ਨੇ?
ਹਾਂਜੀ, ਲੈਣੇ ਨੇ। ਮੈਂ ਤਾਂ 20,000 ਰੁਪਏ ਲਿਆ ਸੀਗਾ।
ਕਿਹਦੇ ਤੋਂ ਲੈਣੇ ਮਾਤਾ?
ਆ ਵਿਨੋਦ ਤੋਂ ਵੀਰੇ।
ਠੀਕ ਹੈ।
ਹਾਂ।
ਆ ਦਿਖਾ ਯਾਰ।
ਆਹ ਦੇਖ ਬਾਈ।
ਹਾਂਜੀ।
ਸਾਡੀ ਵੀਰੇ ਕੇਅਰ ਟੇਕਰ ਨਾਲ ਵੀ ਇਹਨੇ ਨੌਕਰੀ ਦਾ ਝਾਂਸਾ ਦੇ ਕੇ ਤੋਂ 1 ਲੱਖ ਰੁਪਏ ਸਾਡੇ ਤੋਂ ਦਵਾਇਆ ਵਾ, ਤੇ ਸਾਡੇ ਵੀ ਪੈਸੇ ਵਾਪਸ ਨਹੀਂ ਕੀਤੇ। ਹਰ ਕਿਸੇ ਨਾਲ ਨੌਕਰੀ ਦਾ ਤੋਂ ਝਾਂਸਾ ਦੇ ਕੇ ਨੌਕਰੀ, ਮੇਰੀ ਕੇਅਰ ਟੇਕਰ ਸੀਗੀ, ਅਸੀਂ ਦੋਨੋਂ ਆਰਮੀ 'ਚ ਜੌਬ ਕਰਦੇ ਆ।
ਪੈਸੇ ਕਾਹਦੇ ਵਾਸਤੇ ਦਿੱਤੇ ਤੁਸੀਂ?
ਮੇਰੇ ਬੱਚੇ ਸਾਂਭਦੀ ਸੀ, 3 ਸਾਲ ਦੀ ਆ, 2.5 ਸਾਲ ਦੀ, ਇੱਕ ਕੁੜੀ ਮੇਰੀ 1.5 ਮਹੀਨੇ ਦੀ ਆ। ਉਹ ਕੁੜੀ ਮੇਰੇ ਬੱਚੇ ਸਾਂਭਦੀ ਸੀਗੀ। ਇਹ ਉਹਦਾ ਜੀਜਾ ਲੱਗਦਾ ਵਾ। ਉਹ ਕੁੜੀ ਨੂੰ ਝਾਂਸਾ ਦਿੱਤਾ, ਕਹਿੰਦਾ ਕਿ ਮੈਂ ਤੈਨੂੰ ਨੌਕਰੀ ਲਵਾਉਂਗਾ, ਤੂੰ ਉਹਨਾਂ ਤੋਂ ਪੈਸੇ ਲੈ ਲੈ ਜਿਨ੍ਹਾਂ ਦੇ ਕੰਮ ਕਰਦੀ ਆ। ਕੁੜੀ ਨੇ ਸਾਡੇ ਤੋਂ 1.5 ਲੱਖ ਰੁਪਇਆ ਲਵਾਇਆ, 1 ਲੱਖ ਰੁਪਇਆ ਲਿਆ ਤੇ ਇਹਨੂੰ ਦੇਤਾ। ਜਦੋਂ ਬਾਅਦ ਚ ਉਹਨੇ ਜੁਆਇਨਿੰਗ ਲੈਟਰ ਭੇਜੇ, ਅਸੀਂ ਉਹ ਦਿੱਲੀ ਚੈੱਕ ਕਰਵਾਏ, ਰੇਲਵੇ ਦੇ ਜੁਆਇਨਿੰਗ ਲੈਟਰ ਆਏ, ਉਹ ਜੁਆਇਨਿੰਗ ਲੈਟਰ ਸਾਰੇ ਫਰਜ਼ੀ ਨਿਕਲੇ, ਦੋ ਭੇਜੇ ਉਹਨੇ। ਉਸ ਤੋਂ ਬਾਅਦ ਉਹ ਪੈਸੇ ਦੇ ਕੇ ਮੁੱਕਰ ਗਿਆ, ਉਲਟਾ ਸਾਡੇ ਤੇ ਕੇਸ ਕਰਤਾ ਉਹਨੇ। ਅੱਗੇ ਇਹ ਮੈਨੂੰ ਧਮਕੀਆਂ ਦੇ ਰਹੇ ਆ। ਉਹ ਸਾਰਿਆਂ ਨਾਲ, ਮੈਕਸਿਮਮ ਲੋਕਾਂ ਨਾਲ ਹੀ ਕਰਦਾ ਵਾ, ਪੈਸੇ ਆਪ ਖਾਂਦਾ ਵਾ, ਕੇਸ ਦੂਸਰਿਆਂ ਤੇ ਕਰ ਦਿੰਦਾ ਵਾ। ਬਹੁਤ ਲੋਕਾਂ ਨਾਲ ਕਰਦਾ ਵਾ, ਸਾਰੇ ਨੇ। ਹੋਰ ਵੀ ਕਿੱਥੇ ਕਿੰਨੇ ਸਾਰੇ ਲੋਕ ਆ, ਕਿਸੇ ਤੋਂ 3 ਲੱਖ, ਕਿਸੇ ਤੋਂ 4 ਲੱਖ। ਅਸੀਂ ਛਾਜਲੀ ਥਾਣੇ 'ਚ ਗਏ, ਥਾਣੇ ਵਾਲਿਆਂ ਨੇ ਵੀ ਸਾਡੀ ਸੁਣੀ ਨਹੀਂ ਹੈਗੀ ਗੀ। ਕਹਿੰਦੇ ਕਿ ਪੀਓ ਹੋ ਰੱਖਿਆ ਵਾ, ਅਸੀਂ ਤਾਂ ਕੁਝ ਨਹੀਂ ਕਰ ਸਕਦੇ। ਜੇ ਉਹ ਬੰਦਾ ਪੀਓ ਆ, ਨਾ ਉਹਨੂੰ ਫੜਦੇ, ਨਾ ਉਹ ਤੇ ਕੋਈ ਕਾਰਵਾਈ ਹੋ ਰਹੀ ਆ, ਨਾ ਉਹ ਤੇ ਕੁਝ ਕਰ ਰਿਹਾ। ਪੂਰਾ ਪਿੰਡ ਉਹ ਤੋਂ ਦੁਖੀ ਹੋ ਰੱਖਿਆ ਵਾ। ਏਐਸਆਈ ਦਰਸ਼ਨ ਕੋਲ ਸਾਡੀ ਐਪਲੀਕੇਸ਼ਨ ਪਈ ਆ, ਮੈਂ ਉਹ ਤੋਂ ਆਪਣੀ ਐਪਲੀਕੇਸ਼ਨ ਦੀ ਕਾਪੀ ਵਾਪਸ ਮੰਗੀ, ਉਸ ਬੰਦੇ ਨੇ ਮੇਰੀ ਇਹਦੀ ਐਪਲੀਕੇਸ਼ਨ ਦੀ ਕਾਪੀ ਵਾਪਸ ਨਹੀਂ ਕੀਤੀ ਹੈਗੀ ਗੀ। ਸਾਡੀ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਹਾਂ, ਮੋਗੇ ਫਿਰ ਸਾਡੀ ਡੀਐਸਪੀ ਕੋਲ ਚੱਲ ਰਹੀ ਆ। ਉਹਨਾਂ ਨੇ ਡੀਐਸਪੀ ਦੇ ਰੀਡਰ ਨੇ ਇਹਨਾਂ ਨੂੰ ਫੋਨ ਕੀਤੇ, ਉਹ ਵਾਪਸ ਨਹੀਂ ਆਏ। ਅੱਜ ਉਸ ਥਾਂ ਵੀ ਪਰਚਾ ਪੈ ਗਿਆ, ਇਹਦਾ ਪਰਚਾ ਪੈ ਗਿਆ ਵਾ। ਇਹਨੂੰ ਬੁਲਾ ਰਹੇ ਆ ਮੋਗੇ, ਨਾ ਇਹ ਮੋਗੇ ਜਾਂਦਾ ਵਾ, ਨਾ ਇਹ ਉੱਥੇ ਇੱਕ ਤਰੀਕ ਤੇ ਪਹੁੰਚਦਾ ਵਾ ਕੇਸ ਤੇ। ਕੁਛ ਨਹੀਂ ਕਰ ਰਿਹਾਗਾ, ਉਲਟਾ ਸਾਨੂੰ ਬਦਨਾਮ ਕਰੀ ਜਾ ਰਿਹਾ ਵਾ ਆ ਕਿ ਅਸੀਂ ਪੈਸੇ ਲੈ ਰਹੇ ਆ। ਮਤਲਬ ਸਾਨੂੰ ਦੋਨਾਂ ਨੂੰ ਇੰਨਾ ਹਰਾਸ ਕੀਤਾ ਨਾ ਉਹਨੇ, ਸਾਨੂੰ ਡਿਊਟੀ ਕਰਨੀ ਔਖੀ ਕਰਤੀ ਉਸ ਬੰਦੇ ਨੇ। ਕਦੀ ਕਿਸੇ ਕੋਲੋਂ ਫੋਨ ਕਰਵਾਉਂਦਾ, ਕਦੀ ਕਿਸੇ ਕੋਲੋਂ ਫੋਨ ਕਰਵਾਉਂਦਾ ਵਾ ਉਹ ਸਾਨੂੰ।
ਠੀਕ ਹੈ ਜੀ। ਹਾਂਜੀ ਵੀਰ ਜੀ, ਤੁਸੀਂ ਫੌਜੀ ਹੋ?
ਹਾਂਜੀ, ਹਾਂਜੀ, ਇਹ ਮੇਰੀ ਮੈਡਮ ਹੀ ਆ।
ਠੀਕ ਹੈ।
ਅਸੀਂ ਦੋਨੋਂ, ਮੈਂ ਐਨਐਸਜੀ 'ਚ ਨੌਕਰੀ ਕਰਦਾ, ਮੈਡਮ ਸੀਆਰਪੀਐਫ ਦੇ ਵਿੱਚ ਆ।
ਠੀਕ ਹੈ।
ਅਸੀਂ ਗੁੜਗਾਉਂ ਜੌਬ ਕਰਦੇ ਦੋਨੋਂ।
ਨਹੀਂ, ਮਤਲਬ ਤੁਹਾਨੂੰ ਉਹਨੇ ਪੈਸੇ ਤੁਸੀਂ ਦਿੱਤੇ, ਉਹਨੂੰ ਕੀ ਕਿਹਾ ਸੀਗਾ ਮਤਲਬ ਉਹਨੇ ਵੀ ਮੈਂ ਕਿੱਥੇ?
ਪੈਸੇ ਇਹ ਸੀ ਕਿ ਸਾਡੇ ਕੇਅਰ ਟੇਕਰ ਸੀਗੀ, ਕੇਅਰ ਟੇਕਰ ਦੇ, ਹਾਂਜੀ, ਕੇਅਰ ਟੇਕਰ ਸੀਗੀ। ਉਹ ਕਹਿੰਦੀ ਵੀ ਐਂ ਕਰਕੇ ਵੀ ਉਹਦੀ ਮਾਂ ਦੀ ਡੈਥ ਹੋ ਗਈ ਸੀਗੀ। ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਕੁੜੀ ਕਿਤੇ ਹੌਂਕਾ ਨਾ ਲੈ ਜੇ। ਉਹ ਕਹਿੰਦੀ ਵੀ ਮੇਰਾ ਜੀਜਾ ਹੀ ਆ, ਵੀ ਪੈਸੇ ਦੇ ਦਿਓ ਤੁਸੀਂ। ਅਸੀਂ ਫਿਰ 1 ਲੱਖ ਦੀ ਟ੍ਰਾਂਜੈਕਸ਼ਨ ਕੀਤੀ ਸੀ।
ਜੀ।
ਉਹ ਤੁਸੀਂ ਪੈਸੇ ਗੂਗਲ ਪੇ ਕਰੇ ਸੀ?
ਹਾਂਜੀ, ਗੂਗਲ ਪੇ, ਫੋਨ ਪੇ ਦੋਨੋਂ ਟ੍ਰਾਂਜੈਕਸ਼ਨ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ।
ਇਹਨਾਂ ਨੇ ਮੇਰੇ ਭਾਣਜੇ ਨੂੰ ਨਾ ਫੌਜੀ ਦੇ ਝਾਂਸੇ ਦੇ ਵਿੱਚ ਮਾਰੀ ਆ ਲੈ ਕੇ ਠੱਗੀ। ਇਹਨਾਂ ਸਾਡੇ ਤੋਂ ਮੰਗੇ 3 ਲੱਖ ਰੁਪਈਆ।
3 ਲੱਖ ਰੁਪਏ ਮੰਗੇ?
ਹਾਂਜੀ ਹਾਂ, ਤੇ ਅਸੀਂ ਪਹਿਲਾਂ ਪੈਸੇ ਕੋਈ ਦਿੱਤੇ ਨਹੀਂ ਸੀਗੇ ਇਹਨੂੰ ਜੀ, ਅਸੀਂ ਪਹਿਲਾਂ 40,000 ਰੁਪਏ ਦਿੱਤਾ ਕੁੱਲ ਅਸੀਂ ਨੇ ਇਹਨਾਂ ਨੂੰ।
ਠੀਕ ਹੈ।
ਹਾਂਜੀ ਹਾਂ।
ਤੁਸੀਂ ਕਿੰਨੇ ਪੈਸੇ?
40,000 ਰੁਪਏ ਪਹਿਲਾਂ ਦਿੱਤਾ ਜੀ ਇਹਨਾਂ ਨੂੰ।
40,000 ਰੁਪਏ ਪਹਿਲਾਂ ਦਿੱਤਾ?
ਹਾਂਜੀ ਹਾਂ, 3 ਲੱਖ ਮੰਗਦਾ ਸੀ ਸਾਡੇ ਤੋਂ।
3 ਲੱਖ ਮੰਗਦਾ ਸੀ?
ਹਾਂਜੀ ਹਾਂ।
ਦਿੱਤਾ ਪਰ ਤੁਸੀਂ 40,000?
ਦਿੱਤਾ ਪਰ 40,000 ਹੈ ਜੀ ਅਸੀਂ ਨੇ।
ਠੀਕ ਹੈ, ਦਿੱਤਾ ਕਿਵੇਂ ਦਿੱਤਾ ਫਿਰ?
ਇਹ ਕੈਸ਼ ਦਿੱਤਾ ਸੀ ਅਸੀਂ ਨੇ ਜੀ ਵਿਨੋਦ ਨੂੰ।
ਕੈਸ਼ ਦਿੱਤਾ।
ਹਾਂਜੀ।
ਠੀਕ ਹੈ। ਹਾਂਜੀ ਬਾਬਾ ਜੀ।
ਹਾਂ, ਮੇਰਾ ਮੁੰਡਾ ਕਲਰਕ ਵਾਸਤੇ ਦਿੱਤੇ ਤੇ 5 ਲੱਖ ਕਰਿਆ ਸੀ, 1.5 ਲੱਖ ਦਿੱਤਾ ਇਹਨੂੰ।
1.5 ਲੱਖ?
ਹਾਂ, ਲੱਖ ਨਗਦ ਦਿੱਤਾ ਸੀ, 50,000 ਇਹਦੇ ਖਾਤੇ ਚ ਪਾਇਆ।
ਕੀ ਕਿਹਾ ਸੀ, ਨੌਕਰੀ ਕਾਹਦੀ ਲਵਾਉਂਗਾ?
ਕਲਰਕ ਦੀ, ਚੰਡੀਗੜ੍ਹ।
ਨੰਬਰ।
ਹਾਂ।
ਠੀਕ ਹੈ।
ਉਹ 10 12 ਸਾਲ ਹੋ ਗਏ।
ਠੀਕ ਹੈ ਜੀ, ਠੀਕ ਹੈ।
ਹੁਣ ਲੱਖ ਕੁ ਰੁਪਇਆ ਨਾ, ਲੱਖ ਕੁ ਰੁਪਇਆ ਮੁੜਿਆ ਆ ਮੇਰਾ, ਕਦੇ 10 ਦੇ ਦਾ, ਕਦੇ 20, ਇੱਕ ਮੋਟਰਸਾਈਕਲ ਹੈ ਕਿਤੇ, ਬਾਕੀ 50,000 ਰਹਿ ਰਿਹਾ ਮੇਰਾ ਤਾਂ।
ਠੀਕ ਹੈ।
ਇਹ ਚੈੱਕ ਵੀ ਦਿੱਤਾ ਸੀ ਉਹਨੇ।
ਇਹ ਚੈੱਕ ਦਿੱਤਾ ਬਾਬਾ ਜੀ ਇਹ?
ਹਾਂ।
ਇਹ ਚੈੱਕ ਉਹਨੇ ਦਿੱਤਾ ਬੰਦੇ ਨੇ?
ਹਾਂ, ਉਹਦਾ ਦਿੱਤਾ ਹੋਇਆ।
ਫਿਰ ਚੈੱਕ ਲਾਇਆ ਨਹੀਂ ਖਾਤੇ 'ਚ?
ਲਾਇਆ ਕੋ ਜਾਊ, ਜਾਲੀ ਇਹ ਕਰਕੇ।
ਜਾਲੀ ਚੈੱਕ ਹੈ?
ਹਾਂ ਹਾਂ।
ਲੱਗਿਆ ਨਹੀਂ?
ਨਾ।
ਠੀਕ ਹੈ।
ਲੱਗਿਆ ਲੁੱਗਿਆ ਨਹੀਂ।
ਠੀਕ ਹੈ। ਹਾਂਜੀ ਵੀਰ ਜੀ।
ਵੀਰ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਪਿੰਡ ਝਲੂਰ ਹੈ ਜੀ ਮੇਰਾ। ਮੈਨੂੰ ਦਿੱਲੀ ਪੁਲਿਸ ਵਾਸਤੇ 3.5 ਲੱਖ ਰੁਪਏ 'ਚ ਗੱਲ ਹੋਈ ਸੀ, ਕਹਿੰਦਾ ਤੁਹਾਨੂੰ ਦਿੱਲੀ ਪੁਲਿਸ ਚ ਲਵਾਉਣਾ ਹੈ। ਤੇ ਮੈਥੋਂ ਹੌਲੀ ਹੌਲੀ ਕਰਕੇ ਪੈਸੇ ਲਈ ਗਿਆ, ਜਿਵੇਂ ਅੱਜ 20 ਲੈ ਲਿਆ, 10 ਲੈ ਲਿਆ, 40 ਲੈ ਲਿਆ, ਤੇ ਹੌਲੀ ਹੌਲੀ ਕਰਕੇ ਲਈ ਗਿਆ। ਤੇ ਮੈਨੂੰ 3-4 ਮਹੀਨੇ ਉੱਥੇ ਘੁਮਾਉਂਦਾ ਰਿਹਾ ਤੇ ਮੈਨੂੰ ਫਿਰ ਕਹਿੰਦਾ ਚੱਲ ਤੇਰਾ ਕੰਮ ਨਹੀਂ ਬਣਿਆ। ਮੈਂ ਕਿਹਾ ਚੱਲ ਮੇਰੇ ਪੈਸੇ ਵਾਪਸ ਕਰ ਦੇ। ਮੇਰੇ ਪੈਸੇ ਵੀ ਨਹੀਂ ਵਾਪਸ ਕਰੇ ਤੇ ਉੱਤੋਂ ਹਾਲ ਤੇ ਮੇਰੇ ਤੇ ਹਰਾਸਮੈਂਟ ਦਾ ਕੇਸ ਲਾ ਰੱਖਿਆ। ਤੇ ਹੁਣ ਮੈਨੂੰ ਧਮਕੀ ਦੇਈ ਜਾਂਦਾ, ਕਹਿੰਦਾ ਮੈਂ ਤੈਨੂੰ ਮਾਰੂੰਗਾ, ਤੈਨੂੰ ਧਮਕਾਊਂਗਾ। ਹੁਣ ਮੈਂ ਸਮਝਾ ਪੁਲਿਸ 'ਚ ਵੀ ਦੇ ਗਿਆ ਦਰਖਾਸਤਾਂ, ਮੇਰੇ ਤੇ ਕੋਈ ਹਾਲੇ ਕੋਈ ਸੁਣਵਾਈ ਨਹੀਂ ਹੋ ਰਹੀ ਮੇਰੀ।
ਠੀਕ ਹੈ।
ਹਾਂ ਜੀ ਹਾਂ।
ਕਿੱਥੇ ਦਰਖਾਸਤ ਦਿੱਤੀ ਤੁਸੀਂ?
ਮੈਂ ਐਸਐਸਪੀ ਸੰਗਰੂਰ ਦੇ ਕੇ ਆਇਆ ਜੀ, ਇੱਥੇ ਲਹਿਰੇ ਐਸਐਚਓ ਲਵੇ ਦਰਖਾਸਤ ਆਈ ਹੈ ਮੇਰੀ।
ਠੀਕ ਹੈ। ਹਾਂਜੀ ਵੀਰ ਜੀ।
ਸਰ ਜੀ, ਇਹਨੂੰ ਮੈਂ ਜਾਣਦਾ ਨਹੀਂ, ਬੋਲਦਾ ਨਹੀਂ। ਇਹ ਕੱਲ ਮੇਰੀ ਦੁਕਾਨ ਤੇ ਆਏ ਨੇਗੇ ਮੈਨੂੰ ਧਮਕੀਆਂ ਦੇਣ ਵਾਸਤੇ, ਠੀਕ ਹੈ ਨਾ, ਵੀ 307 ਦਾ ਪਰਚਾ ਕਰਾ ਦਾਂਗੇ ਅਸੀਂ ਤੇਰੇ ਤੇ। ਹਾਲਾਂਕਿ ਇਹਨਾਂ ਨੂੰ ਮੈਂ ਜਾਣਦਾ, ਇਹਨੇ ਕਦੇ ਮੇਰੀ ਦੁਕਾਨ ਤੇ ਪਹਿਲਾਂ ਕਦੇ ਵੀ ਨਹੀਂ ਆਏ ਹੈਗੇ। ਇਹ ਤਿੰਨ ਬੰਦੇ ਨੇਗੇ, ਇਹ ਤਿੰਨੇ, ਹਾਂਜੀ, ਇਹ ਤਿੰਨੇ ਮੇਰੀ ਦੁਕਾਨ ਤੇ ਆਏ ਨੇਗੇ, ਆ ਕੇ ਮੈਨੂੰ ਧਮਕੀਆਂ ਦਿੰਦੇ ਨੇ। ਉਹ ਬੰਦੇ ਨੇ, ਜਿਹੜਾ ਤੀਜਾ ਬੰਦਾ ਹੈ, ਉਹਨੇ ਕਿਹਾ ਵੀ ਇਹਦੇ 307 ਦਾ ਪਰਚਾ ਹੁਣੀ ਪਵਾ ਤੇ ਉਹਨੂੰ ਪ੍ਰਧਾਨ ਨੂੰ ਉਰੇ ਬੁਲਾ।
ਠੀਕ ਹੈ।
ਪਿੰਡ ਮੇਰਾ ਜ਼ਰੂਰ ਮਹਿੰਦਰ ਸਿੰਘ ਨਾਲ ਠੱਗੀ ਮਾਰੀ ਸੀ ਇਹਦੇ ਮੁੰਡੇ ਨਾਲ 2.5 ਰੁਪਏ ਪੰਜਾਬ ਪੁਲਿਸ ਵਾਸਤੇ।
ਠੀਕ ਹੈ।
ਬਸ ਉਹਦੇ ਸੰਬੰਧ ਅਸੀਂ ਵੀ ਆਏ ਸੀ, ਸਾਨੂੰ ਵੀ ਤਾਂ ਕਹਿੰਦਾ ਸੀ ਉਹਦੇ ਪਰਚਾ ਕਰਾ ਦੂੰ, ਐਂ ਕਰਾ ਦੂੰ, ਬਾਹ ਕਰਾ ਦੂੰ ਜੀ, ਮੇਰੇ ਘਰੇ ਆ ਕੇ ਤੁਸੀਂ। ਮੈਂ ਕਿਹਾ ਵੀਰੇ, ਜਦੋਂ ਪੈਸੇ ਲੈਤੇ ਘਰੇ ਤਾਂ ਆਉਣੀ ਹੈ ਤੇਰੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਕੌਰੀਆਂ ਤੋਂ ਸਰਪੰਚ ਹਾਂ ਜੀ।
ਹਾਂਜੀ।
ਇਹ ਸਾਰੇ ਮੁੰਡੇ ਮੈਨੂੰ ਬਹੁਤ ਇਹਨਾਂ ਦੇ ਫੋਨ ਕਰ ਰਹੇ ਸੀਗੇ ਜੀ। ਇਹਨਾਂ ਦੇ ਨਾਲ ਪੈਸੇ ਨੌਕਰੀ ਦਾ ਝਾਂਸਾ ਦੇ ਕੇ ਇਹਨਾਂ ਨਾਲ ਠੱਗੀਆਂ ਮਾਰੀਆਂ ਜੀ। ਉਹ ਪਰਿਵਾਰ ਆ ਉਹਨਾਂ ਦੇ, ਉਹ ਫੌਜੀ ਫੈਮਿਲੀ ਆ ਜਿਹੜੀ, ਉਹਨਾਂ ਦੇ ਤਿੰਨ ਧੀਆਂ ਹੀ ਆ ਜੀ। ਇੱਕ ਧੀ ਇਹਨਾਂ ਦੀ 1 ਮਹੀਨੇ ਦੀ ਆ ਜੀ, ਉਹ ਗੱਡੀ 'ਚ ਆ ਜੀ ਉਹ ਬੈਠੀ, ਉਹਨੂੰ ਕੇਅਰ ਟੇਕਰ ਲੈ ਕੇ। ਇਹਨਾਂ ਨੇ ਠੱਗੀਆਂ ਮਾਰੀਆਂ ਜੀ। ਇਹਨਾਂ ਨੂੰ ਬਾਅਦ ਚ ਕਹਿੰਦਾ ਮੈਂ ਤੁਹਾਡੇ ਤੇ ਪਰਚਾ ਕਰਾ ਦੂੰਗਾ ਜੇ ਮੇਰਾ ਤੁਸੀਂ ਕਿਤੇ ਨਾਂ ਲਿਆ।
ਇਹਨਾਂ ਤੇ ਉਹਨਾਂ ਤੇ ਵੀ ਇਹ ਦੁਬਾਰਾ ਪਰਚਾ ਕਰਾਤਾ, ਇਹਨੂੰ ਧਮਕੀਆਂ ਦਿੰਦਾ ਪਰਚਾ ਕਰਾਉਣ ਦੀਆਂ। ਇਹ ਸਾਡੇ ਪਿੰਡ ਦੇ ਨੇ ਜੀ, ਇਹਨਾਂ ਨਾਲ 4 ਲੱਖ ਦੀ ਠੱਗੀ ਮਾਰੀ ਹੈ ਜੀ। ਬਹੁਤ ਜਾਣੀ ਕਿ ਠੱਗੀਆਂ ਮਾਰਦਾ, ਪਹਿਲਾਂ ਕਾਂਗਰਸ ਦੇ ਨਾਂ ਤੇ ਠੱਗੀਆਂ ਮਾਰਦਾ ਰਿਹਾ, ਹੁਣ ਇਹ ਬੀਜੇਪੀ ਦੇ ਨਾਂ ਤੇ ਠੱਗੀਆਂ ਮਾਰਦਾ।
ਜੇ ਆਪਾਂ ਟੋਟਲ ਗੱਲ ਕਰੀਏ, ਕਿੰਨੇ ਕੁ ਪਰਿਵਾਰ ਹੋਣਗੇ ਪੀੜਤ ਪਰਿਵਾਰ?
ਇਹ ਜੀ ਮਾਤਾ ਦਾਦੀ ਸੀ, ਮਾਤਾ ਕਹਿੰਦੀ ਘੱਟੋ ਘੱਟ 150 ਤੋਂ 200 ਪਰਿਵਾਰ ਹੈ। ਉਹ ਮਾਤਾ ਖੜੀ ਆ, ਕਹਿੰਦੀ ਜਗਤਪੁਰੇ ਚ ਸਾਡੇ ਚ ਜਗਤਪੁਰੇ ਪਿੰਡ ਸਨਾਮ ਕੋਲੇ ਕਹਿੰਦੀ ਬਹੁਤ ਲੋਕ ਆ, ਕਹਿੰਦੀ ਜਿਹੜੇ ਉੱਠਣਗੇ। ਕਹਿੰਦੀ ਹੁਣ ਮੈਨੂੰ ਵੀਰ ਕਲਾ ਤੋਂ ਫੋਨ ਆਇਆ ਇੱਕ ਬੰਦੇ ਦਾ, ਕਹਿੰਦੇ ਬਾਈ ਸਾਨੂੰ ਨਹੀਂ ਦੱਸਿਆਗਾ। ਵੀਰ ਕਲਾ ਤੋਂ ਬੰਦੇ ਦਾ ਫੋਨ ਆਇਆ, ਉਹ ਕਹਿੰਦੇ ਬਾਈ ਸਾਨੂੰ ਨਹੀਂ ਦੱਸਿਆ, ਸਾਡੇ ਪਿੰਡ 'ਚ ਵੀ ਬਹੁਤ ਪਰਿਵਾਰ ਹੈ, ਕਈ ਪਰਿਵਾਰ ਹੈ ਜਿਹੜੇ ਜਿਨ੍ਹਾਂ ਨੂੰ ਹਜੇ ਨਹੀਂ ਪਤਾ ਲੱਗਿਆਗਾ। ਇਹ ਤਾਂ ਕੱਲ ਗੱਲ 'ਚ ਮੇਰੇ ਕੋਲ ਇੱਕ ਬੰਦੇ ਪਹੁੰਚ ਗਏ, ਕੱਲ ਗੱਲ 'ਚ ਇੰਨੇ ਕੁ ਕਰੇ ਆ, ਘੱਟੋ ਘੱਟ 100 150 ਤੋਂ 200 ਪਰਿਵਾਰ ਆ ਜਿਨ੍ਹਾਂ ਨਾਲ ਇਹਨੇ ਕਿਸੇ ਨਾਲ 50,000 ਦੀ, ਕਿਸੇ ਨਾਲ 20,000 ਦੀ, ਕਿਸੇ ਨਾਲ 4 ਲੱਖ ਦੀ ਠੱਗੀ ਮਾਰੀ ਹੋਈ ਹੈ। ਮੁੰਡਾ ਕਿ ਸੱਚ ਤੇ ਹੱਕ ਦੀ ਆਵਾਜ਼ ਦੁਨੀਆ ਦੇ ਕੋਲੇ ਲੈ ਕੇ ਜਾਈਏ।
ਠੀਕ ਹੈ ਜੀ। ਹਾਂਜੀ ਵੀਰ ਜੀ।
ਮੈਂ ਮੇਵਾ ਸਿੰਘ ਕੋਰੀਆ ਤੋਂ।
ਠੀਕ ਹੈ।
ਮੇਰਾ ਮੁੰਡਾ ਗਰਵਾ ਕਰਕੇ ਨੇ 3 ਲੱਖ 4 ਲੱਖ ਦੀ ਠੱਗੀ ਮਾਰ ਗਿਆ ਮੁੰਡਾ ਵਿਨੋਦ। ਮੈਨੂੰ ਕਹਿਆ ਕਰੇ ਮੈਂ ਆਪਣੀ ਭੈਣ ਦਾ ਮਾਸ ਖਾਇਆ ਕਰਾਂ, ਮੈਂ ਆਪਣੀ ਭੈਣ ਦਾ ਕਾਲਜਾ ਖਾਵਾਂ, ਮੈਂ ਆਪਣੀ ਭੈਣ ਦਾ ਗੂੰ ਖਾਵਾਂ, ਜੇ ਚਾਚੇ ਤੇਰੇ ਨਾਲ ਠੱਗੀ ਮਾਰਾਂ। ਮੈਨੂੰ 4 ਲੱਖ ਦੀ ਠੱਗੀ ਮਾਰ ਗਿਆ ਬੰਦਾ ਇਹ।
ਤੁਹਾਡਾ ਪਿੰਡ ਵੀ ਕੌਰੀ ਹੈ?
ਮੇਰਾ ਪਿੰਡ ਕੌਰੀਆ। ਮੈਂ ਤਾਂ ਸਗਾ ਹੈ, ਕਹਿੰਦੀ ਮੇਰੀ ਤੇ ਖੱਬੀ ਬਾਂਹ, ਖੱਬੀ ਬਾਂਹ ਕਰਕੇ ਮੈਨੂੰ ਲੁੱਟ ਕੇ ਲੈ ਗਿਆ, ਖੱਬੀ ਬਾਂਹ ਕਰਕੇ ਲੁੱਟ ਕੇ ਲੈ ਗਿਆ। ਗੱਡੀ 'ਚ ਬਿਠਾਇਆ ਕਰੇ, ਕਦੇ ਚੰਡੀਗੜ੍ਹ ਕਦੇ ਦਿੱਲੀ ਮੁੰਡੇ ਨੂੰ ਰੱਖਿਆ ਕਰੇ, ਚਾਰ ਚਾਰ 15 15 ਦਿਨ ਰੱਖਿਆ ਕਰੇ, ਕਦੇ ਦਿੱਲੀ ਲੈ ਜਾ ਕਰੇ, ਕਦੇ ਚੰਡੀਗੜ੍ਹ ਲੈ ਜਾ ਕਰੇ, ਕਦੇ ਬਠਿੰਡੇ ਲੈ ਜਾ ਕਰੇ, ਕਦੇ ਇੱਧਰ ਜਿੱਧਰ ਡੁੱਬਦੇ ਨੇ ਪਾਣੀ 'ਚ ਇੱਧਰ ਹੋਰ ਪਿੰਡ ਇੱਕ ਬਹੁਤ ਜ਼ਿਆਦੇ। ਉਹ ਮੈਂ ਮੁੰਡੇ ਨੂੰ ਬੁਲਾਇਆ, ਮੈਂ ਆ ਜਾ ਕੁੜੀ ਚੋਦ ਤੈਨੂੰ ਮਾਰ ਦੇਣ ਕਿੱਥੇ। ਫੇਰ ਮੁੰਡਾ ਬੁਲਾਇਆ ਤਾਂ ਬਾਈ ਇਹ ਸਾਡਾ ਨਿਬੜਿਆ।
ਤੁਸੀਂ ਜਿਹੜੇ ਪੈਸੇ ਦਿੱਤੇ ਸੀਗੇ ਕਿਵੇਂ ਦਿੱਤੇ ਸੀ? ਕੈਸ਼?
ਬਈ ਆਹ ਦਿੱਤੇ ਤਾਂ ਮੋਬਾਈਲਾਂ 'ਚ।
Google Pay?
Google Pay.
Google Pay ਕਰੇ ਸੀ।
ਹਾਂ।
ਠੀਕ ਹੈ। ਤੁਹਾਨੂੰ ਕੋਈ ਉਹਦੀ ਮਤਲਬ ਸਿਕਿਉਰਿਟੀ ਵਾਸਤੇ ਦਿੱਤਾ ਕੁਝ?
ਕਾਹਦੀ ਸਿਕਿਉਰਿਟੀ?
ਤੁਹਾਨੂੰ ਮਤਲਬ ਸਿਕਿਉਰਿਟੀ ਵੀ ਤੁਸੀਂ ਉਹਨੂੰ ਪੈਸੇ ਦੇ ਰਹੇ ਹੋ।
ਹਾਂ।
ਤੁਸੀਂ ਕੋਈ ਸਿਕਿਉਰਿਟੀ ਵਾਸਤੇ ਉਸ ਤੋਂ ਲਿਆ ਤੁਸੀਂ?
ਮੈਨੂੰ ਉਹਨੇ ਬਾਰੇ ਕੋਈ ਪਤਾ ਨਹੀਂ ਬਾਈ।
ਚੁੱਕ ਲਿਆ ਨਹੀਂ?
ਉਹ ਤਾਂ ਮੈਨੂੰ ਤਾਂ ਕਹਿੰਦਾ, ਮੈਂ ਕਹਿੰਦਾ ਮੈਂ ਤੇਰੀ ਜਾਨ ਆ।
ਵਿਸ਼ਵਾਸ।
ਹਾਂ ਜਾਨ ਆ, ਕਹਿੰਦੇ ਤੇਰੀ ਹਿੱਕ ਤੇ ਆ ਮੰਮਾ ਕਹਿੰਦਾ ਤੇਰਾ, ਮੈਂ ਤਾਂ ਇਹ ਕਹਿੰਦਾ ਸੀ ਉਹ।
ਠੀਕ ਹੈ।
ਹਾਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੱਧ ਤੋਂ ਵੱਧ ਸਜ਼ਾ ਦਿਓ, ਵੱਧ ਤੋਂ ਵੱਧ ਲਟੇਰੇ ਨੂੰ ਸਜ਼ਾ ਦਿਓ ਬਸ।
ਠੀਕ ਹੈ ਜੀ।
ਹਾਂ, ਲੋਕਾਂ ਦੇ ਪੈਸੇ ਠੱਗੀਆਂ ਮਾਰ ਜਿਹੜਾ ਉਹਨੂੰ ਵੱਧ ਤੋਂ ਵੱਧ ਸਜ਼ਾ ਦਿਓ, ਵੱਧ ਤੋਂ ਵੱਧ ਕੁਝ।
ਠੀਕ ਹੈ।
ਕੋਸ਼ਿਸ਼ ਕਰੋ।
ਪਿੰਡ ਦੇ ਕਿਸੇ ਬੰਦੇ ਨੇ ਠੱਗੀ ਮਾਰੂ, ਅਸੀਂ ਉਹਦਾ ਸਾਥ ਦੇਵਾਂਗੇ, ਉਹਦੇ ਪੈਸੇ ਮੁੜਾਵਾਂਗੇ। ਇਹ ਕੱਲੀ ਕੌਰੀ ਪਿੰਡ ਤੱਕ ਸੀਮਤ ਨਹੀਂ ਹੈਗੀ ਗੱਲ। ਜੋ ਵੀ ਬੰਦੇ, ਕੋਈ ਵੀ ਬੰਦਾ ਠੱਗੀ ਮਾਰਦਾ ਹੈ, ਅਸੀਂ ਉਹਦੇ ਜਿਹੜਾ ਬੰਦੇ ਨਾਲ ਠੱਗੀ ਮਾਰੀ ਉਹਦੇ ਨਾਲ ਜੱਜ ਕੇ ਖੜਾ ਕੌਰੀ ਪਿੰਡ। ਇਹ ਨੌਜਵਾਨ ਖੜੇ ਨੇ ਜਿਹੜੇ, ਇਹ ਸਾਰੇ ਇਹੀ ਵਰਨ ਕਰਦੇ ਉਰੇ ਵੀ ਜਿਹੜਾ ਬੰਦਾ ਠੱਗੀ ਮਾਰੂ ਅਸੀਂ ਉਹਦੇ ਉਲਟ ਜਾਵਾਂਗੇ, ਸਾਨੂੰ ਜਿੱਥੇ ਮਰਜ਼ੀ ਬੁਲਾਏ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ ਤੇ ਜਿਹਤੋਂ ਪੈਸੇ ਲੈਣ ਉਹਨਾਂ ਦੇ ਪੈਸੇ ਵਾਪਸ ਕਰਕੇ ਉਹ ਤੇ ਸਖਤ ਤੋਂ ਸਖਤ ਪਰਚਾ ਕੀਤਾ ਜਾਵੇ।
ਤੇ ਪੈਸਿਆਂ ਦਾ ਲੈਣ ਦੇਣ ਦੇ ਇਲਜ਼ਾਮ ਲੱਗੇ ਵੀ ਭਰਤੀ ਕਰਾਉਂਦੇ ਨੇ, ਉਹਦੇ ਬਾਰੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਉਹ ਉਹਨਾਂ ਗੱਲਾਂ 'ਚ ਕਿੰਨੀ ਕੁ ਸੱਚਾਈ ਹੈ। ਵੀਰ ਜੀ, ਤੁਹਾਡੇ ਤੇ ਇਲਜ਼ਾਮ ਲੱਗੇ ਵੀ ਸਾਤੋਂ ਪੈਸੇ ਲੈ ਕੇ ਬਾਈ ਨੇ, ਠੀਕ ਹੈ, ਸਾਤੋਂ ਪੈਸੇ ਲੈ ਲਏ ਜੀ, ਕੋਈ ਕਹਿੰਦਾ 4 ਲੱਖ ਲੈ ਲਿਆ, ਕੋਈ ਕਹਿੰਦਾ 50,000 ਲੈ ਲਿਆ, ਕੋਈ ਕਹਿੰਦਾ 30,000 ਲੈ ਲਿਆ। ਮਤਲਬ ਉੱਥੇ ਗੱਲ ਕਰੀਏ 50 ਤੋਂ 100 ਬੰਦੇ ਦੇ ਵਿੱਚ ਵਿੱਚ ਇਕੱਠ ਹੋਇਆ ਹੋਇਆ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਜਿਹੜੇ ਕਈ ਬੰਦੇ ਕਹਿੰਦੇ ਨੇ ਵੀ ਅਸੀਂ ਪੈਸੇ ਲੈਣੇ ਨੇ ਭਰਤੀ ਵਾਸਤੇ, ਕੋਈ ਕਹਿੰਦਾ ਜੀ ਇੱਕ ਫੌਜੀ ਆਇਆ ਹੋਇਆ ਸੀ, ਮੁਲਾਜ਼ਮ ਆਏ ਹੋਏ ਸੀਗੇ, ਉਹਨਾਂ ਦੀ ਵਾਈਫ ਵੀ ਆਏ ਹੋਏ ਸੀਗੇ, ਉਹ ਵੀ ਕਹਿੰਦੇ ਸਾਤੋਂ ਵੀ ਪੈਸੇ ਲਏ, ਕੀ ਸੱਚਾਈ ਹੈ ਗੱਲਾਂ 'ਚ ਕਿੰਨੀ ਕੁ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਸਾਹਿਬ, ਜਿਹੜੇ ਪਹਿਲ ਦੇ ਆਧਾਰ ਤੇ ਮੈਂ ਤੁਹਾਨੂੰ ਇੱਕ ਦਿਖਾਣਾ, ਜਿਹੜੇ ਤੁਸੀਂ ਕਹਿੰਦੇ ਹੋ ਫੌਜੀ ਆਇਆ ਹੋਇਆ।
ਹਾਂਜੀ।
ਆ ਫੌਜੀ ਦੀ ਵਾਈਫ ਦੇ ਬਰਖਲਾਫ ਮੇਰੀ ਐਪਲੀਕੇਸ਼ਨ ਮਾਨਯੋਗ ਅਦਾਲਤ 'ਚ ਚੱਲਦੀ ਹੈ।
ਠੀਕ ਹੈ।
ਇਹ ਦਿਖਾ ਦਿਓ ਤੁਸੀਂ।
ਠੀਕ ਹੈ, ਹਾਂਜੀ, ਨੋਟ ਦੇਖ ਲਓ ਜੀ ਤੁਸੀਂ।
ਠੀਕ ਹੈ ਸਰ।
ਹਾਂਜੀ।
ਇਹ ਪਹਿਲੀ ਤਰੀਕ ਤੇ ਵੀ ਮਨਦੀਪ ਕੌਰ ਪੇਸ਼ ਨਹੀਂ ਹੋਈ ਅਦਾਲਤ ਦੇ ਵਿੱਚ।
ਠੀਕ ਹੈ।
ਠੀਕ ਹੈ ਨਾ ਜੀ? ਤੇ ਦੂਸਰਾ ਨੰਬਰ ਆਪਣਾ, ਹਾਂ, ਜ਼ੂਮ ਕਰਕੇ ਦਿਖਾ ਦਿਓ ਜੀ।
ਦੇ ਦਿਖਾ ਦਿਓ ਜੀ ਮਾੜਾ ਅੱਗੇ।
ਫੌਜੀ ਆਏ ਹੋਏ ਨੇ ਜਿਹੜੇ ਜੀ। ਮਨਦੀਪ ਕੌਰ ਪਤਨੀ ਜਸਵੰਤ ਸਿੰਘ।
ਠੀਕ ਹੈ ਜੀ।
ਮਾਨਯੋਗ ਅਦਾਲਤ ਦੇ ਵਿੱਚ ਕੇਸ ਲੱਗਿਆ ਹੈ, 9ਵੇਂ ਮਹੀਨੇ ਦੀ 10 ਤਰੀਕ ਹੈ, ਕੱਲ੍ਹ ਦੀ ਤਰੀਕ ਹੈ।
ਠੀਕ ਹੈ।
ਹਾਲਾਂਕਿ ਇਹ ਉਰੇ ਆ ਗਏ ਜੀ, ਪਰ ਇਹ ਅਦਾਲਤ 'ਚ ਪੇਸ਼ ਨਹੀਂ ਹੁੰਦੀ, ਕਿਉਂਕਿ ਇਹਨੇ ਕੱਲ੍ਹ ਨੂੰ ਵੀ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਣਾ ਜੀ। ਰਹੀ ਗੱਲ ਲੈਣ ਦੇਣ ਦੀ, ਆਹ ਦੇਖੋ ਜੀ, ਮੇਰੇ ਕੋਲੇ ਪ੍ਰੂਫ ਹੈ। ਮੈਂ ਮਨਦੀਪ ਕੌਰ ਦੇ ਉਹਦੇ ਵਾਈਫ ਨੂੰ, ਉਹਦੇ ਹਸਬੈਂਡ ਨੂੰ, ਉਹਦੇ ਕੁਆਟਰ ਦੇ ਵਿੱਚ ਗੁੜਗਾਵਾਂ ਜਾ ਕੇ ਪੈਸੇ ਦੇ ਕੇ ਆਇਆ ਆਪ ਜੀ।
ਠੀਕ ਹੈ।
ਉਹ ਕਹਿੰਦਾ ਮੈਂ ਫੌਜ ਦੇ ਵਿੱਚ ਭਰਤੀ ਕਰਾਊਂਗਾ।
ਉਹ ਕਹਿੰਦਾ?
ਹਾਂਜੀ ਹਾਂ, ਇਹ ਕੇਸ ਦੇਖੋ ਜੀ, ਹੁਣ ਮਾਲਵਿੰਦਰ ਸਿੰਘ ਹੈ ਜੋ, ਉਹ ਕਿਵੇਂ ਘੁਮਾ ਰਿਹਾ ਗੱਲ ਨੂੰ, ਉਹ ਮੈਂ ਨਹੀਂ ਉਹ ਕਰਦਾ। ਮੈਂ ਤਾਂ ਦੇਖੋ ਜਿਹੜੀ ਕੇਸ ਦੀ ਗੱਲ ਹੈ ਉਹ ਕਹੂੰਗਾ, ਜਿਹੜੀ ਮੈਂ ਕਾਨੂੰਨੀ ਤੌਰ ਤੇ ਚੱਲ ਰਿਹਾ।
ਠੀਕ ਹੈ।
ਮੈਂ ਕਾਨੂੰਨੀ ਤੌਰ ਤੇ ਚੱਲ ਰਿਹਾ ਜੀ, ਇਸ ਤਰ੍ਹਾਂ ਨਹੀਂ ਹੈਗਾ ਮੈਂ ਹਵਾ 'ਚ ਡਾਂਗਾਂ ਨਹੀਂ ਮਾਰਦਾ। ਠੀਕ ਹੈ ਨਾ ਜੀ? ਇਹ ਕਾਨੂੰਨੀ, ਇਹ ਜੱਜ ਦੇ ਪੇਸ਼ ਨਹੀਂ ਹੋਏ, ਤੁਸੀਂ ਜਾ ਕੇ ਪੁੱਛ ਵੀ ਸਕਦੇ ਹੋ ਵੀ ਤੁਸੀਂ ਜੱਜ ਦੇ ਕਿਉਂ ਨਹੀਂ ਪੇਸ਼ ਹੁੰਦੇ।
ਠੀਕ ਹੈ।
ਇਹ ਕੇਸ, ਹਾਂਜੀ, ਮੈਂ ਦੇ ਕੇ ਆਇਆ ਜੀ। ਮੈਂ ਇਹਨੂੰ ਨੌਕਰੀ ਲਵਾਉਣ ਵਾਸਤੇ ਪੈਸੇ ਦੇ ਕੇ ਆਇਆ ਸੀ। ਇਹ ਕਹਿੰਦਾ ਮੈਂ ਇੱਕ ਦੀ ਦੇ ਕੇ ਆਇਆ ਸੀਗਾ ਜੀ।
ਇੱਕ ਦੇ ਪੈਸੇ ਦੇ ਕੇ। ਠੀਕ ਹੈ, ਜਿਹੜੇ ਬਾਕੀ ਹੋਰ ਬੰਦੇ ਖੜੇ ਨੇ ਜੀ, ਉਹਦੇ ਬਾਰੇ ਕੀ ਕਹੋਗੇ?
ਉਹ ਵੀ ਦੱਸਦਾ ਜੀ। ਜਿਹੜੇ ਬਾਕੀ ਬੰਦੇ ਖੜੇ ਨੇ ਜੀ, ਝੂਠੀਆਂ ਹਵਾਵਾਂ ਫਵਾਉਂਦੇ ਨੇ, ਜਿਵੇਂ ਸੁਖਵਿੰਦਰ ਸਿੰਘ ਹੋ ਗਿਆ ਜੀ। ਦੇਖੋ ਜੀ, ਇਹ ਕੋਈ ਆਪਦੇ ਵੱਲੋਂ ਤਾਂ ਨਹੀਂ ਲਿਆ ਗਿਆ ਇਹ ਸਟਾਂਪ। ਜ਼ੂਮ ਕਰਕੇ ਦਿਖਾ ਦਿਓ ਜੀ।
ਦਿਖਾ ਦਿਓ ਮਾੜਾ ਜਿਹਾ।
ਇਹ ਨੋਟਰੀ ਅਟੈਸਟਡ ਹੈ ਜੀ, ਓਥ ਕਮਿਸ਼ਨਰ ਦਾ ਅਟੈਸਟਡ ਹੈ। ਆਪਦੇ ਆਧਾਰ ਕਾਰਡ ਨਾਲ ਲੱਗ ਕੇ ਖਰੀਦਿਆ ਹੋਇਆ ਹੈ। ਇੰਗਲਿਸ਼ ਮੀਡੀਅਮ ਵਧੀਆ ਹੈ ਮੁੰਡਾ। ਸਿਰਫ ਇਹਨੂੰ ਜ਼ਰੂਰ ਗਿਆ ਸੀ, ਮੈਂ ਮੁੱਕਰਦਾ ਨਹੀਂ ਜਿਹੜੀ ਗੱਲ ਹੈ। ਕੰਪਨੀ ਚਲਵਾਉਣ ਵਾਸਤੇ ਗਏ ਸੀਗੇ। ਇਹ ਕਹਿੰਦਾ ਮੇਰੇ ਨਹੀਂ ਜੀ, ਇਹ ਫਿੱਟ ਹੈਗੀ, ਤੇ ਇਹਦੇ ਅਸੀਂ ਪੈਸੇ ਵਾਪਸ ਕਰਕੇ ਮੈਂ ਤੋਂ ਐਫੀਡੇਵਿਟ ਲਿਆ ਜੀ।
ਠੀਕ ਹੈ।
ਵੀ ਤੁਸੀਂ ਪੈਸੇ ਦੇ ਤੇ ਨਹੀਂ ਵਾਪਸ?
ਆ ਤੇ ਤਾਂ ਹੀ ਐਫੀਡੇਵਿਟ ਦਿੱਤਾ ਜੀ। ਕੋਈ ਹੁਣ ਤੁਸੀਂ ਜਨਾਬ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਐਫੀਡੇਵਿਟ ਦੇ ਦੋਗੇ ਕਿਸੇ ਨੂੰ?
ਠੀਕ ਹੈ ਗੱਲ, ਸਮਝੇ ਗੱਲ ਤੁਹਾਡੀ।
ਜੇ ਤੁਸੀਂ ਦਿੱਤਾ ਹੈ ਤਾਂ ਜੇ ਫਿਰ ਇਹ ਇੰਨਾ ਹੀ ਸੱਚਾ ਹੈ, ਅੱਜ ਉਰੇ ਬੋਲਦਾ ਹੈ, ਤਾਂ ਫਿਰ ਇਹ ਮਾਣਯੋਗ ਅਦਾਲਤ ਦੇ ਵਿੱਚ ਕਿਉਂ ਨਹੀਂ ਪੇਸ਼ ਹੋਇਆ? ਜ਼ੂਮ ਕਰਕੇ ਦਿਖਾ ਦਿਓ ਜੀ। ਇਹ ਜੱਜ ਸਾਹਿਬ ਨੇ ਐਕਸ ਪਾਰਟੀ ਕਰਤਾ, ਐਕਸ ਪਾਰਟੀ ਕਰਕੇ ਜੱਜ ਸਾਹਿਬ ਨੇ ਮੈਨੂੰ ਕੇਸ ਡਿਗਰੀ ਕਰਤਾ ਜੀ। ਬਾਕੀ ਰਹੀ ਗੱਲ ਮੇਵਾ ਸਿੰਘ ਦੀ, ਮੇਵਾ ਸਿੰਘ ਦੀ ਦੇਖੋ ਜੀ, ਇੱਕ ਸ਼ਰਾਬੀ ਕਬਾਬੀ ਬੰਦਾ ਹੈ। ਸਾਰੇ ਵਿਹੜੇ ਤੋਂ, ਸਾਰੇ ਉਹਨਾਂ ਦੇ ਆਪਣੇ ਟਿੱਬਿਆਂ ਤੋਂ ਜਾ ਕੇ ਤੁਸੀਂ ਪੁੱਛ ਸਕਦੇ ਹੋ। ਉਹਨੂੰ ਬੰਦਾ ਇੱਕ ਪਊਆ ਪਿਲਾ ਕੇ ਜਿੱਧਰ ਮਰਜ਼ੀ ਲਾ ਲਓ।
ਠੀਕ ਹੈ। ਜਿਹੜੇ ਤੁਹਾਡੇ ਚਾਚਾ ਜੀ
ਅੱਛਾ, ਸੁਣ ਲਓ ਜੀ, ਚਾਚਾ ਜੀ ਦੀ ਇਹ ਗੱਲ ਕਰ ਰਿਹਾ ਜੀ ਮੈਂ ਉਸੇ ਦੀ।
ਅੱਛਾ, ਉਹਦੀ ਗੱਲ।
ਹਾਂ, ਉਹ ਮੇਰਾ ਕੋਈ ਸਕਾ ਚਾਚਾ ਨਹੀਂ ਹੈਗਾ ਜੀ, ਉਹ ਵਿਹੜੇ ਦੇ ਵਿੱਚੋਂ ਹੈ, ਮੇਰਾ ਕੋਈ ਚਾਚਾ ਨਹੀਂ ਹੈਗਾ ਉਹ ਸਕਾ। ਕਿਉਂਕਿ ਉਹ ਇਹਦੇ ਨਾਲ, ਆਮ ਆਦਮੀ ਪਾਰਟੀ ਨਾਲ ਅਟੈਚ ਹੈ, ਮੈਂ ਬੀਜੇਪੀ ਦਾ ਜੀ।
ਠੀਕ ਹੈ।
ਕਿਉਂਕਿ ਮੈਂ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਆ ਜੀ ਯੂਥ। ਇਹਦੇ ਕਰਕੇ ਮੇਰੇ ਤੇ ਜੋ ਅੰਸ਼ਨ ਦੇ ਲੱਗਦੇ ਨੇ, ਠੀਕ ਹੈ, ਲਾਓ, ਕੋਈ ਗੱਲ ਨਹੀਂ। ਪਰ ਉਸ ਜਿਵੇਂ ਹੁਣ ਪੈਸੇ ਕਹਿੰਦੇ ਨੇ ਵੀ ਅਸੀਂ ਨੇ ਫਲਾਣੇ ਫਲਾਣੇ ਨੇ ਦੇਣੇ ਨੇ, ਮੈਨੂੰ ਪੈਸਿਆਂ ਦਾ ਪ੍ਰੂਫ ਦਿਓ, ਮੈਂ ਭੁਗਤਣ ਨੂੰ ਤਿਆਰ ਹਾਂ। ਮੇਰੇ ਕੋਲੇ ਮੈਨੂੰ ਆਪੇ ਪ੍ਰੂਫ ਦਿਓ ਵੀ ਆ ਮੈਂ ਮੇਰੇ ਤੇਰੇ ਖਾਤੇ 'ਚ ਪੈਸੇ ਪਾਏ ਨੇ।
ਵਿੱਚ ਬੰਦੇ ਇਹ ਵੀ ਕਹਿੰਦੇ ਸਾਡੇ ਕੋਲ, ਕਹਿੰਦੇ ਗੂਗਲ ਪੇ ਵੀ ਸਕਰੀਨਸ਼ਾਟ।
ਹਾਂ ਜੀ ਹਾਂ, ਫਿਰ ਮੈਂ ਜਿਨ੍ਹਾਂ ਨੇ ਗੂਗਲ ਪੇ ਕਰੇ ਨੇ ਸਰ, ਮੈਂ ਉਹੀ ਚੀਜ਼ਾਂ ਦਿਖਾਈਆਂ ਨੇ, ਜਿਨ੍ਹਾਂ ਨੇ ਕਰੇ ਨੇ ਉਹਨਾਂ ਦੇ ਪ੍ਰੂਫ ਮੇਰੇ ਕੋਲ ਹੈਗੇ ਨੇ, ਮੈਂ ਉਹਨਾਂ ਨੂੰ ਵੀ।
ਇਹ ਜਿਹੜੇ ਤੁਸੀਂ ਪੈਸੇ ਲਏ ਸੀ, ਕਿੰਨਾਂ ਤੋਂ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਗੂਗਲ ਪੇ ਕਰੇ ਸੀ, ਜਿਨ੍ਹਾਂ ਨੇ ਕਰੇ ਸੀ, ਕਿਸ ਕਿਸ ਬਾਬਤ ਕੀਤੇ ਸੀ ਉਹਨਾਂ ਨੇ?
ਇਹ ਤਾਂ ਜੀ ਮੇਰਾ ਇਹਨਾਂ ਨਾਲ ਸੀਗਾ ਸਿਰਫ ਹੱਥ ਉਧਾਰ ਦਾ ਲੈਣ ਦੇਣ, ਕਿਸੇ ਦਾ 5000 ਹੈ, ਕਿਸੇ ਦਾ 7000 ਹੈ, ਮੈਂ ਲੈਣ ਦੇਣ ਜ਼ਰੂਰ ਹੈ, ਮੈਂ ਮੁੱਕਰਦਾ ਨਹੀਂ ਹੈਗਾ। ਠੀਕ ਹੈ ਨਾ ਗੱਲ? ਜਿਹਦੇ ਵੀ ਹੁਣ ਉੱਥੇ ਇੱਕ ਆਇਆ ਖੜਿਆਲ ਤੋਂ ਆਇਆ, ਉਹ ਵੀ ਬੋਲਿਆ ਹੋਣਾ, ਉਹਨੂੰ ਮੈਂ ਭੱਠੇ ਤੋਂ 56,000 ਰੁਪਏ ਦੀ ਇੱਟ ਚੁਕਾਈ ਹੈ ਜੀ, ਕਾਲ ਮਜਾਰੇ ਭੱਠੇ ਤੋਂ, ਜਾ ਕੇ ਪਤਾ ਕਰ ਸਕਦੇ ਹੋ ਜੀ ਤੁਸੀਂ।
ਠੀਕ ਹੈ।
ਜੋ ਵੀ ਉਹਦਾ ਮੇਰਾ ਲੈਣ ਦੇਣ ਸੀ।
ਫਿਰ ਤੁਹਾਡੇ ਤੇ ਇਲਜ਼ਾਮ ਕਾਹਤੋਂ ਲਾ ਰਹੇ ਨੇ? ਕਾਰਨ?
ਇਲਜ਼ਾਮ ਜੀ ਦੇਖੋ ਜੀ, ਮੈਂ ਇਲਜ਼ਾਮ ਜੀ ਤੁਸੀਂ ਮੇਰੇ ਵਿਹੜੇ ਦੇ ਵਿੱਚ ਪੁੱਛ ਸਕਦੇ ਹੋ, ਜਿਹੜਾ ਇਹ ਇੱਕ ਸਰਪੰਚ ਹੈ। ਮੈਂ ਤਾਂ
ਇਲਜ਼ਾਮ ਤਾਂ ਉਹ ਸਰਪੰਚ ਹੈ ਜਿਹੜਾ ਜ਼ਿਮੀਂਦਾਰਾਂ ਦਾ ਖੜਾ ਕਰਿਆ ਹੋਇਆ ਜੀ ਉਹ ਸਾਰਾ।
ਹਾਂਜੀ ਹਾਂ।
ਅੱਛਾ।
ਦੇਖੋ ਜੀ, ਇਹਨੂੰ ਸਰਪੰਚ ਦੀ ਮਾੜੀ ਜੀ ਇੱਕ ਵਾਰੀ ਆਹ ਚੀਜ਼ ਜ਼ੂਮ ਕਰਕੇ ਜ਼ਰੂਰ ਦਿਖਾਓ ਜੀ, ਜਿਹੜਾ ਫੇਸਬੁੱਕਾਂ ਤੇ ਪਾਉਂਦਾ, ਇਹ ਫੋਟੋਆਂ ਪਾਉਂਦਾ, ਦੇਖੋ ਜੀ, ਰਾਈਫਲਾਂ ਨਾਲ ਵਗੈਰਾ ਪਾਉਂਦਾ ਹੈ, ਹੋਰਾਂ ਨਾਲ ਪਾਉਂਦਾ ਹੈ, ਦੇਖੋ ਇਹ ਇਹਦੀ ਫੇਸਬੁੱਕ ਦੇ ਆਈਡੀ ਤੇ ਹੈ। ਇਹ ਵਿਚਾਲੇ ਪਿਆ ਜਿਹੜਾ, ਇਹ ਮਾਲਵਿੰਦਰ ਸਿੰਘ ਮਾਲਾ ਸਰਪੰਚ ਹੈ ਜੀ। ਇਹ ਇੱਕ ਗੈਂਗਸਟਰ ਬੰਦਾ ਹੈ ਜੀ ਇਹ।
ਜਦੋਂ ਜ਼ਿਮੀਂਦਾਰਾਂ ਨੇ ਖੜਾ ਕਰਿਆ।
ਇਹ ਤੇ ਆਪਣਾ 325 ਦਾ ਪਰਚਾ ਦਰਜ ਹੈ ਜੀ। ਪਹਿਲਾਂ ਇੱਕ ਮਹੰਤਾਂ ਦੇ ਮੰਦਿਰ ਦੇ ਵਿੱਚ ਜਾ ਕੇ ਇਸ ਬੰਦੇ ਨੇ ਉਹਦੇ ਦਾਰੂ ਦੀ ਜਿਹੜੀ ਇੱਕ ਆਪਣੀ ਉਹ ਕੀ ਹੁੰਦੀ ਹੈ ਜੀ, ਬੀਅਰ ਦੀ ਬੋਤਲ, ਉਹਦੇ ਸਿਰ 'ਚ ਮਾਰੀ ਜੀ, ਉਹਦੇ ਇੰਨਾ ਟੱਕ ਹੈ ਤੇ 325 ਦੀ ਧਾਰਾ ਲੱਗੀ ਹੈ। ਇਹ ਤੇ ਸੁਨਾਮ ਅਦਾਲਤ 'ਚ, ਮਾਣਯੋਗ ਅਦਾਲਤ 'ਚ ਕੇਸ ਚੱਲਦਾ ਹੈ।
ਠੀਕ ਹੈ।
ਇੱਕ ਸਾਡੇ ਉਰੇ ਹੈ ਨਹੀਂ ਆਪਣਾ ਆਹ ਘਰ ਨਾਲ ਲੱਗਵਾਂ ਜੀ, ਇਹਨੂੰ ਕਹਿੰਦਾ ਮੈਂ ਤੈਨੂੰ ਤੇਰੇ ਬੱਚੇ ਨੂੰ ਬਰੀ ਕਰਾ ਦੂੰਗਾ ਵੀ ਤੂੰ 3 ਲੱਖ ਰੁਪਇਆ, ਇੰਦਰਜੀਤ ਨੂੰ ਬੁਲਾ ਲਓ, ਉਰੇ ਬੁਲਾ ਲਓ ਮਾੜਾ ਜਿਹਾ ਮੇਰੇ ਕੋਲ।
ਪਰ ਮੈਂ ਰੱਬ ਤੋਂ ਡਰ ਕੇ ਕਹਿਣਾ, ਜੇ ਕਿਸੇ ਦਾ ਦੇਣਾ ਲੈਣਾ ਹੈਗਾ ਹੈ, ਤਾਂ ਮੈਂ ਕਹਿਣਾ ਤੁਸੀਂ ਐ ਨਾ ਕਹੋ ਮੈਨੂੰ ਉਰੇ ਮੈਂ ਬੇੜ ਚ, ਮੈਂ ਪਿੰਡ ਛੱਡ ਕੇ ਤਾਂ ਨਹੀਂ ਗਿਆ। ਮੇਰੇ ਲਵੇ ਆਓ, ਮੈਨੂੰ ਦਿਖਾਓ ਵੀ ਆਹ ਤੇਰੇ ਬਰਖਲਾਫ ਪ੍ਰੂਫ ਹੈ, ਸਾਡੇ ਪੈਸੇ ਦੇ।
ਦਓਗੇ?
ਮੈਂ ਉੱਥੇ ਪੈਸੇ, ਮੈਂ ਪੈਸੇ ਦੇਣ ਦਾ ਜ਼ਿੰਮੇਵਾਰ ਹੋਊਂਗਾ ਨਹੀਂ ਜੀ, ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਦਿਓ।
ਠੀਕ ਹੈ।
ਠੀਕ ਹੈ ਜਨਾਬ। ਦੇਖੋ ਜੀ, ਦੂਸ਼ਣ ਤਾਂ ਲਾਣੇ ਬਹੁਤ ਸੁਖਾਲੇ ਨੇ, ਪਰ ਕਿਤੇ ਨਾ ਕਿਤੇ ਮੇਰੇ ਕੋਲੇ ਪ੍ਰੂਫ ਵੀ ਨੇ, ਇੱਥੇ ਕਿਉਂ ਨਹੀਂ ਪੇਸ਼ ਹੁੰਦੇ ਇਹ? ਪਰਚਾ ਹੋਊਗਾ ਤਾਂ ਜਾਊਗਾ ਤਾਂ ਅਦਾਲਤ 'ਚ ਨਾ ਜੀ। ਤਾਂ ਫਿਰ ਅਦਾਲਤਾਂ 'ਚ ਕਿਉਂ ਨਹੀਂ ਆਉਂਦੇ ਇਹ? ਉੱਥੇ ਕਿਉਂ ਡਰਦੇ ਨੇ ਇਹ? ਉੱਥੇ ਆ ਕੇ ਕਹਿ ਦੇਣ, ਉਰੇ ਮੀਡੀਆ ਮੂਹਰੇ ਕਹਿੰਦੇ ਨੇ। ਦੇਖੋ, ਮੀਡੀਆ ਦਾ ਕੰਮ ਹੁੰਦਾ ਜੀ ਆਪਣਾ ਜਾਗਰੂਕ ਕਰਨਾ। ਜੇ ਮੈਂ ਗਲਤ ਹਾਂ ਤਾਂ ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਦੇਣ ਜੀ, ਕੋਈ ਦਿੱਕਤ ਨਹੀਂ।
ਠੀਕ ਹੈ, ਮਤਲਬ ਤੁਸੀਂ ਇਹ ਗੱਲ ਤੋਂ ਇਨਕਾਰ ਕਰਦੇ ਹੋ ਵੀ ਕਿਸੇ ਦਾ ਪੈਸਾ ਟੱਕਾ ਤੁਸੀਂ ਨਹੀਂ ਦੇਣਾ?
ਮੈਂ ਕਿਸੇ ਦਾ ਨਹੀਂ ਦੇਣਾ ਜੀ।
ਠੀਕ ਹੈ, ਵੀ ਇਹ ਗਲਤ ਬਣਾਇਆ ਬਣਾ।
ਹਾਂ, ਜੇ ਕਿਸੇ ਦਾ ਦੇਣਾ ਹੈ ਤਾਂ ਉਹ ਲੈ ਕੇ ਆਵੇ, ਰਸੀਦਾਂ ਲੈ ਕੇ ਆਵੇ, ਮੇਰੇ ਸਾਹਮਣੇ ਪੇਸ਼ ਹੋ ਜੇ ਜੀ।
ਠੀਕ ਹੈ, ਵੀ ਜੇ ਰਸੀਦਾਂ ਲੈ
ਮੈਂ 17/2, 17, ਮਿਤੀ 17 ਦੂਜਾ ਮਹੀਨੇ ਨੂੰ ਆਪਣਾ ਜਸਵੰਤ ਸਿੰਘ ਦੇ ਕੁਆਟਰ ਦੇ ਵਿੱਚ ਜਾ ਕੇ ਪੈਸੇ ਦੇ ਕੇ ਆਇਆ ਜੀ। ਮੇਰੀ ਲੋਕੇਸ਼ਨ ਚੱਕੀ ਜਾਵੇ।
ਠੀਕ ਹੈ।
ਜਸਵੰਤ ਸਿੰਘ ਆਰਮੀ ਚ ਨੇ?
ਆਰਮੀ ਚ ਜੀ।
ਕਿੱਥੇ ਜਾ ਕੇ ਦੇਖਿਆ?
ਮੈਂ ਉੱਥੇ ਇਹਦੇ ਕੁਆਟਰ 'ਚ ਹੀ, ਗੁੜਗਾਉਂ। ਮੈਨੂੰ ਬੁਲਾਇਆ, ਕਹਿੰਦਾ ਮੇਰੇ ਖਾਤੇ ਨਾ ਪਾਈਂ, ਵੀ ਮੈਨੂੰ ਆ ਕੇ ਹੈਂਡ ਓਵਰ ਦੇ।
ਵੀ ਕੈਸ਼ ਦੇ ਜਾ ਕੇ।
ਹਾਂ, ਫਿਰ ਮੈਂ ਦੇ ਕੇ ਸੀ ਜੀ ਇਹਨੂੰ 1 ਲੱਖ ਰੁਪਈਆ ਜੀ।
ਲੱਖ ਰੁਪਏ ਦੇ।
ਹਾਂਜੀ ਹਾਂਜੀ ਹਾਂ, ਮੈਂ ਕਿਹਾ, ਕਹਿੰਦਾ ਬਾਕੀ ਵੀ ਮਤਲਬ ਕਿ ਅਸੀਂ ਨੇ ਕਰੇ ਤੀ ਨਾ 3.5 ਲੱਖ ਰੁਪਈਆ ਜੀ। ਇਹ ਕਹਿੰਦਾ ਬਾਕੀ ਮੈਂ ਵੀ ਮਤਲਬ ਕਿ ਬਾਅਦ ਚ ਲਊਂਗਾ, ਜੁਆਇਨ ਕਰਾਇਆ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਮਤਲਬ ਤੁਸੀਂ ਜਿਹੜੇ ਦੋਸ਼ ਲਾ ਰਹੇ ਨੇ, ਤੁਸੀਂ ਇਹ ਦੋਸ਼ਾਂ ਨੂੰ ਨਕਾਰ ਰਹੇ ਹੋ ਵੀ ਇਹ ਗਲਤ ਲਾਏ ਜਾ ਰਹੇ ਨੇ।
ਇਹ ਸਾਰਾ ਸਰ ਝੂਠੇ ਦੋਸ਼ ਨੇ ਜੀ। ਠੀਕ ਹੈ ਨਾ ਜੀ ਗੱਲ? ਜੇ ਇਹ ਸੱਚੇ ਨੇ ਤਾਂ ਆ ਜਾਣ, ਪੰਚਾਇਤ ਜਿਵੇਂ ਇਹ ਕਰਦੀ ਹੈ ਜੀ, ਇਕੱਠ ਕਰਦੀ ਹੈ, ਹੋਰ ਕਰਦੀ ਹੈ, ਪੰਚਾਇਤ ਲਵੇ ਆ ਜਾਣ, ਮੈਨੂੰ ਬੁਲਾ ਲੈਣ, ਮੈਂ ਜਾ ਕੇ ਪੁੱਛੂੰ, ਹਾਂ ਵੀ ਦੱਸ ਮੈਂ ਤੇਰਾ ਕੀ
ਕਹਿੰਦੇ ਪੰਚਾਇਤ 'ਚ ਬੁਲਾਇਆ ਸੀ, ਕਹਿੰਦੇ ਉੱਥੇ ਵੀ ਸਾਨੂੰ ਪੰਚਾਇਤ ਦੇ ਕਹਿੰਦੇ ਖਿਲਾਫ ਬੋਲਿਆ, ਪੰਚਾਇਤ ਨੂੰ ਮਾੜਾ ਚੰਗਾ ਬੋਲਿਆ, ਇਹ ਵੀ ਗੱਲ ਆਈ ਹੈ ਸਾਹਮਣੇ ਸੁਣਨ ਚ।
ਪੰਚਾਇਤ ਨੇ ਕਿਸ ਦਿਨ ਮੈਨੂੰ ਬੁਲਾਇਆ ਹੈ? ਪੰਚਾਇਤ ਮੈਨੂੰ ਨਾ ਆ ਕੇ ਕਹਦੇ ਵੀ ਮੈਂ ਤੈਨੂੰ ਇਸ ਦਿਨ ਬੁਲਾਇਆ ਹੈ। ਮੈਨੂੰ ਇੱਕ ਬੰਦੇ ਤੋਂ ਸਾਬਤ ਕਰਾ ਦੇ, ਮੇਰੇ ਫੋਨ ਤੇ ਕੋਈ ਫੋਨ ਗਿਆ ਹੋਵੇ, ਮੈਂ ਆਪਦੇ ਪੁੱਤ ਦਾ ਮੂੰਹ ਨਾ ਦੇਖਾਂ ਜੀ ਜ਼ਿੰਦਗੀ 'ਚ।
ਠੀਕ ਹੈ।
ਅਸਲ ਦੇ ਵਿੱਚ ਕੀ ਮੈਟਰ ਕੀ ਹੈ ਜੀ, ਸਰਪੰਚ ਨੇ ਮੇਰੇ ਮਾਰੀ ਜੀ ਕਿਰਪਾਨ ਪਿੱਛੇ, ਉਹਦੇ ਕਾਰਨ ਜੀ ਇਹਨੂੰ ਹੁਣ ਜਿਵੇਂ ਮਰਜ਼ੀ ਲਾ ਲਓ ਜੀ ਤੁਸੀਂ, ਕਿਉਂਕਿ
ਸਰਪੰਚ ਨਾਲ ਤੁਹਾਡੀ ਕੋਈ ਨਿੱਜੀ ਰੰਜਿਸ਼ ਦੀ?
ਕੀ ਨਿੱਜੀ ਕੀ ਹੈ?
ਪੱਤਰਕਾਰ ਸਾਹਿਬ, ਮੇਰੀ ਸਰਪੰਚ ਨਾਲ ਕੋਈ ਨਿੱਜੀ ਲੜਾਈ ਨਹੀਂ। ਇਸ ਭਰੀ ਪੰਚਾਇਤ ਦੇ ਵਿੱਚ, ਸਾਰੇ ਇਕੱਠ ਦੇ ਵਿੱਚ ਮੈਂ ਸੌਰੀ ਫੀਲ ਕਰੀ ਹੈ ਵੀ ਭਾਈ ਮੈਂ ਸਰਪੰਚ ਨੂੰ ਜੇ ਮੈਂ ਦਾਰੂ ਦੇ ਸੰਬੰਧ ਚ ਬੋਲਿਆ ਤਾਂ ਮੈਂ ਸਾਰੇ ਨਗਰ ਤੋਂ ਮਾਫੀ ਮੰਗਦਾ।
ਠੀਕ ਹੈ।
ਹਜੇ ਮੈਂ ਮਾਫੀ ਮੰਗਣ ਲੱਗ ਰਿਹਾ, ਮਤਲਬ ਕਿ ਮੇਰੇ ਪਿੱਛੋਂ ਦੀ ਸਰਪੰਚ ਨੇ ਕਿਰਪਾਨ ਮਾਰੀ ਹੈ।
ਠੀਕ ਹੈ।
ਆਹ ਚੀਜ਼ ਦੀ ਖੁੰਦਕ ਕਰਦਾ ਜੀ ਉਹ, ਕਿਉਂਕਿ ਮੈਂ ਹੁਣ ਦੇਖੋ ਜੀ ਗਰੀਬ ਲੜਕੀਆਂ ਦੇ ਵਿਆਹ ਵੀ ਕਰਦਾ। ਮੇਰੇ ਪਿੰਡ ਦੇ ਵਿੱਚ ਮੇਰਾ ਲਾਈਵ ਸਿਸਟਮ ਚੱਲਦਾ, ਮੈਂ ਗਰੀਬ ਲੜਕੀਆਂ ਦੇ ਵਿਆਹ ਵੀ ਕਰਦਾ ਜੀ। ਮੈਂ ਚੌਥੀ ਤੀਜੀ ਵਾਰੀ ਮੈਂ ਵਿਆਹ ਕਰ ਚੁੱਕਿਆ ਜੀ। ਤੇ ਕੋਈ ਵੀ
ਤੁਸੀਂ ਇੱਕ ਗਰੀਬ ਪਰਿਵਾਰ ਚ ਹੋ ਕੇ ਵਿਆਹ ਕਿਵੇਂ ਕਰਦੇ ਹੋ?
ਮੈਂ ਜੀ ਇਕੱਠੇ ਕਰਦਾ ਜੀ ਪੈਸੇ, ਭੈਣ ਭਾਈਆਂ ਤੋਂ ਅਨਾਉਂਸਮੈਂਟ ਕਰਕੇ।
ਪੈਸੇ ਇਕੱਠੇ
ਜਿਵੇਂ ਹੁਣ ਬਾਬਾ ਜੀ ਆ ਗਏ, ਆਪਣਾ ਸਾਹੜ ਵਾਲੇ ਬਾਬਾ ਜੀ ਆ ਗਏ, ਉਹਨਾਂ ਨੇ ਮੈਨੂੰ 4 ਪੇਟੀਆਂ ਦੇਤੀਆਂ। ਜਿਵੇਂ ਮੇਰਾ ਨਜ਼ਦੀਕੀ ਮਿੱਤਰ ਸ਼ੇਰਵਿੰਦਰ ਸਿੰਘ ਆ ਗਿਆ, ਉਹਨਾਂ ਨੇ ਮੈਨੂੰ ਮਤਲਬ ਕਿ ਜ਼ਿਲ੍ਹਾ ਯੂਥ ਪ੍ਰਧਾਨ ਹੈ, ਉਹਨਾਂ ਨੇ ਮੈਨੂੰ ਬੈੱਡ ਚੁਕਾਏ। ਇਸ ਤਰ੍ਹਾਂ ਕਰਕੇ ਜਿਵੇਂ ਜੀ ਸਾਡੇ ਬਾਈ ਕਾਲਾ ਹੈ, ਜਿਵੇਂ ਮਤਲਬ ਕਿ ਠੇਕੇਦਾਰ ਨੇ, ਇਹਨਾਂ ਨੂੰ ਮਤਲਬ ਕਿ ਇਹਨਾਂ ਨੇ ਯੋਗਦਾਨ ਪਾ ਦੇ।
ਠੀਕ ਹੈ।
ਹਾਂਜੀ।
ਨਹੀਂ, ਇੰਨੇ ਕਹਿਣ ਤੋਂ ਭਾਵ ਜਿਵੇਂ ਤੁਸੀਂ ਸਮਾਜ ਸੇਵੀ ਕੰਮ ਵੀ ਕਰਦੇ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਜਿਵੇਂ ਦੋ ਕਹਿੰਦੇ ਨੇ, ਹਜੇ ਵੀ ਸੁਣਨ ਮੁਤਾਬਕ ਹਜੇ ਗੱਲ ਆਈ ਹੈ ਸਾਡੇ ਕੋਲੇ ਵੀ 200 ਬੰਦਾ ਹਜੇ ਹੋਰ ਆਉਣ ਨੂੰ ਤਿਆਰ ਆ ਤੁਹਾਡੇ ਖਿਲਾਫ।
ਨਹੀਂ ਜੀ, ਚਲੋ
ਜਿਹੜੀ ਸੁਣਨ ਮੁਤਾਬਕ ਗੱਲ ਅੱਜ ਗੱਲ ਦੱਸ ਰਹੇ ਵੀ ਅੱਜ ਆਈ
ਸਰ ਮੈਂ ਕਹਿੰਦਾ ਚਾਹੇ 400 ਬੰਦਾ ਲੈ ਆਣ ਜੀ, ਇਹ ਸਬੂਤ ਲੈ ਕੇ ਆਣ।
ਤੁਹਾਡੇ ਤੇ ਲਾ ਰਹੇ ਨੇ ਵੀ ਇਹ ਜੌਬਸ ਦੇਣ ਦੇ ਬਹਾਨੇ ਪੈਸੇ ਇਕੱਠੇ ਕਰਦੇ ਨੇ।
ਨੌਕਰੀਆਂ ਦੇ ਲੈਣ ਦੇਣ ਦੇ ਬਦਲੇ ਦੇ ਵਿੱਚ ਇਹ ਕੁਛ ਹੋ ਰਿਹਾ।
ਦੇਖੋ ਜੀ, ਜੋ ਇਹ ਇਲਜ਼ਾਮ ਨੇ ਸਰਾਸਰ ਇਹਨਾਂ ਦੇ ਝੂਠੇ ਇਲਜ਼ਾਮ ਨੇ ਜੀ। ਮੈਂ ਖੁਦ ਆਪ ਮਤਲਬ ਕਿ ਇੱਕ ਸੇਵਾ ਕਰਦਾ ਫਿਰਦਾ, ਮੈਂ ਕਿਸੇ ਨੂੰ ਕੀ ਮਤਲਬ ਕਿ ਕਿਸੇ ਨੂੰ ਕੀ ਸਰਕਾਰੀਆਂ ਨੌਕਰੀਆਂ, ਜਿਹੜਾ ਇੱਕ ਫੌਜੀ ਆਰਮੀ ਦਾ ਆਇਆ ਹੋਇਆ ਜੀ, ਉਹਨੂੰ ਨਹੀਂ ਪਤਾ ਜੀ ਨੌਕਰੀ ਕਿਵੇਂ ਲੱਗਦੇ ਹੁੰਦੇ ਨੇ।
ਤੁਸੀਂ ਖੁਦ ਕਹਿ ਰਹੇ ਹੋ, ਤੁਸੀਂ ਮੰਨੀ ਜਾਂਦੇ ਹੋ ਵੀ 1 ਲੱਖ ਰੁਪਇਆ ਲੈ ਕੇ ਗਏ।
ਹਾਂ। ਨਹੀਂ, ਪਰ ਲੈ ਕੇ ਗਿਆ ਜੀ, ਲੈ ਕੇ ਗਿਆ। ਇਹ ਜਿਹੜਾ ਫੌਜੀ ਆ, ਇਹ ਮੇਰੇ ਘਰੇ ਆਇਆ ਸੀਗਾ ਜੀ।
ਤੁਹਾਡੇ ਘਰੇ ਆਇਆ ਸੀ?
ਹਾਂਜੀ ਹਾਂ, ਮੇਰੇ
ਰਿਸ਼ਤੇਦਾਰ ਦਾ ਜਾਂ ਆਪਣਾ ਕਿਹਦਾ ਲੈ ਕੇ ਗਏ ਸੀ ਉਹ?
ਹਾਂ। ਕਿਸ ਤਰ੍ਹਾਂ ਜੀ?
ਜਿਹੜਾ ਤੁਸੀਂ ਕਹਿੰਦੇ ਲੱਖ ਰੁਪਏ ਦਿੱਤਾ।
ਉਹ ਜਸਵੀਰ ਸਿੰਘ ਦਾ ਜੀ।
ਉਹ ਕੌਣ ਸੀ?
ਉਹ ਮਤਲਬ ਕਿ ਆਪਣਾ ਮੇਰੀ ਜਾਣ ਪਹਿਚਾਣ ਦਾ ਸੀ, ਮੇਰੇ ਲਿੰਕ 'ਚ ਸੀ ਜੀ। ਹਾਂ ਜੀ, ਉਹਦਾ ਦੇ ਕੇ ਆਏ ਜੀ। ਅਸੀਂ ਦੋ ਜਣੇ ਗਏ ਹਾਂ, ਕੋਈ ਮੈਂ ਇਕੱਲਾ ਨਹੀਂ ਗਿਆ। ਉੱਥੇ ਮੇਰੀ ਸਟੇ ਕਰੀ ਹੋਈ ਹੈ ਜੀ। ਬਾਕੀ ਆ ਮੇਰੇ ਭੈਣ ਭਾਈਆਂ ਨੂੰ ਪੁੱਛ ਲਓ ਜੀ ਮੈਂ ਕਿੰਨਾ ਕੁ ਉਰੇ ਉਹ ਕਰਦਾ। ਹਾਂ, ਇਹਨਾਂ ਨੂੰ ਪੁੱਛ ਲਓ ਜੀ ਮੈਂ ਕਿੱਡਾ ਕੁ ਉਹ ਹੈ ਇਹਨਾਂ ਦੀ।
ਠੀਕ ਹੈ।
ਹਾਂ,
ਇਹ ਬਾਈ ਬਾਰੇ ਇਹਦੇ ਇਲਜ਼ਾਮ ਲੱਗ ਰਹੇ ਨੇ, ਪਿੰਡ ਦੇ ਵਿੱਚ ਗੱਲਾਂ ਚੱਲਦੀਆਂ ਨੇ ਵੀ ਭਾਈ ਇਹ ਇੰਨੇ ਇੰਨੇ ਬੰਦੇ ਤੋਂ ਪੈਸੇ ਲੈ ਗਿਆ, ਕਿਸੇ ਤੋਂ 4 ਲੱਖ ਲੈ ਗਿਆ, ਕਿਸੇ ਤੋਂ 30,000 ਲੈ ਗਿਆ, ਉਹਦੇ ਬਾਰੇ ਕੀ ਕਹੋਗੇ?
ਸਾਡੇ ਬਾਰੇ ਸਾਡੇ ਸਾਹਮਣੇ ਕੋਈ ਪੈਸਾ ਨਹੀਂ ਲਿਆ ਜੀ, ਐਵੇਂ ਅਸੀਂ ਝੂਠਾ ਕਿਵੇਂ ਕਹਿ ਦਾਂਗੇ? ਜੇ ਸਾਡੇ ਸਾਹਮਣੇ ਕੋਈ ਗੱਲ ਹੋਊਗੀ ਫੇਰ ਹੀ ਕਹਾਂਗੇ ਨਾ।
ਨਹੀਂ, ਕੋਈ ਪਿੰਡ 'ਚ ਗੱਲ ਚੱਲਦੀ ਹੈ ਜੀ?
ਪਿੰਡ 'ਚ ਤਾਂ ਚੱਲਦੀਆਂ ਜਾਂਦੀਆਂ ਨੇ ਪਿੰਡਾਂ 'ਚ ਤਾਂ ਗੱਲਾਂ।
ਨਹੀਂ, ਐ ਨਹੀਂ ਜੀ, ਜੇ ਕੋਈ ਗੱਲ ਥੋੜੀ ਬਹੁਤੀ ਕੋਈ ਗੱਲ ਹੋਊਗੀ ਤਾਂ ਹੀ ਬੋਲਣਗੇ ਨਾ, ਤੁਹਾਡੇ ਬਾਰੇ ਨਾ ਕਹਿਤਾ।
ਸਾਡੇ ਅਸੀਂ ਨਹੀਂ, ਅਸੀਂ ਮਾੜੀ ਨਹੀਂ ਜਾਣਦੇ।
ਐ ਨਹੀਂ, ਵੈਸੇ ਗੱਲ ਕਰਦੇ ਆਪਾਂ, ਕਿਉਂ ਬਾਈ?
ਨਹੀਂ ਜੀ, ਇਹ ਅਸਲ
ਨਹੀਂ, ਵੈਸੀ ਗੱਲ ਦੱਸੋ, ਸੱਚਾਈ ਇਹ ਗੱਲ 'ਚ ਕੀ ਹੈ ਵੀ ਬਾਈ ਬਾਰੇ ਸਿਰਫ ਕਿਉਂ ਇਹਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ, ਕਾਰਨ ਕੀ ਹੈ ਮੇਨ, ਤੁਹਾਨੂੰ ਕੀ ਲੱਗਦਾ?
ਟਾਰਗੇਟ ਜੀ ਪਤਾ ਕੀ ਹੈ ਜੀ, ਇਹ ਅਸੀਂ ਭਾਈਚਾਰੇ ਕਰਕੇ ਸਾਨੂੰ ਦਬਾਇਆ ਜਾ ਰਿਹਾ। ਠੀਕ ਹੈ ਜੀ, ਹੁਣ ਸਰਪੰਚ ਆਏ ਗੁੰਡਾਗਰਦੀ ਸਰਪੰਚੀ ਕਰ ਰਹੇ ਨੇ। ਕੋਈ ਇਹਨਾਂ ਦਾ ਸਾਡਾ ਇਹਨਾਂ ਨਾਲ ਕੋਈ ਉਹ ਨਹੀਂ ਮਸਲਾ ਨਹੀਂ, ਇਹ ਜਾਣ ਬੁੱਝ ਕੇ ਬਦਨਾਮ ਕਰ ਰਹੇ ਨੇ ਪ੍ਰਧਾਨ ਸਾਹਿਬ ਨੂੰ।
ਠੀਕ ਹੈ, ਵੀ ਜਾਣ ਬੁੱਝ ਕੇ ਕਰ ਰਹੇ ਨੇ।
ਹਾਂਜੀ।
ਹਾਂਜੀ ਬਾਈ ਜੀ, ਕੀ ਤੁਸੀਂ ਕਹੋਗੇ?
ਜਾਣ ਬੁੱਝ ਕੇ ਕਰ ਰਹੇ ਜੀ।
ਜਾਣ ਬੁੱਝ ਕੇ ਕਰ ਰਹੇ ਨੇ। ਕੋਈ ਇਹੋ ਜਿਹਾ ਲੈਣ ਦੇਣ ਹੈ ਨਹੀਂਗਾ?
ਨਾ।
ਜਿਵੇਂ 200-200 ਬੰਦਾ ਕਹਿੰਦੇ ਨੇ, ਫਿਰ ਉਹ ਗਲਤ ਹੈ?
ਨਾ,
ਗਲਤ ਹੈ।
ਉਹਦਾ ਸਰਪੰਚ ਉਹਨਾਂ ਦਾ ਜੀ, ਜਦੋਂ ਜ਼ਿਮੀਂਦਾਰਾਂ ਦਾ, ਉਹਦਾ ਜ਼ਿਮੀਂਦਾਰਾਂ ਦੀ ਤਾਂ ਉਹਨਾਂ ਦੀ ਕਰਨਗੇ, ਸਾਡੀ ਗਰੀਬਾਂ ਦੀ ਕੌਣ ਕਰੂਗਾ? ਹਾਂ, ਉਹਦਾ ਜੱਟ ਜੱਟਾਂ ਦਾ।
ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਤੇ ਸਭ ਜੱਟ ਉਹਨਾਂ ਦੇ ਕਰਦੇ ਨੇ।
ਕੀ ਕਹਿ ਰਹੇ ਹੋ?
ਜੱਟਾਂ ਦਾ ਸਰਪੰਚ ਹੈ ਸਾਡਾ, ਕੋਈ ਗਰੀਬਾਂ ਦਾ ਨਹੀਂ।
ਤੁਹਾਡਾ ਸਰਪੰਚ ਨਹੀਂ ਹੈਗਾ?
ਸਾਡੀ ਸੁਣਦਾ ਨਹੀਂ ਜੀ ਉਹ, ਸਾਡੇ ਨਾਲ ਤਾਂ ਪਾੜ ਪਾੜ ਪਵਾ ਕੇ ਰੱਖਦਾ।
ਠੀਕ ਹੈ, ਮਤਲਬ ਜਿਹੜਾ ਇਹ ਪੈਸੇ ਦੇ ਇਲਜ਼ਾਮ
ਪੈਸੇ ਦਾ ਝੂਠਾ ਜੀ, ਝੂਠ ਹੈ।
ਇਹ ਗੱਲ ਨੂੰ ਮਤਲਬ ਜੇ ਇਹਨਾਂ ਨੇ ਸਾਬਤ ਕਰਤਾ ਫਿਰ ਕੱਲ ਕੀ ਕਹੋਗੇ?
ਅਸੀਂ ਦੇਣਦਾਰ ਹਾਂ।
ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਦੇਣਦਾਰ ਹਾਂ ਜੀ ਇਹਦੇ।
ਜੇ ਕੱਲ
ਅਸੀਂ ਇਹ ਲੋਕਾਂ ਨੇ ਪਰਿਵਾਰ ਦੇ ਵਿਆਹ ਇੰਨੇ ਕਰੇ ਨੇ ਸਾਡੇ ਡੇਰੇ 'ਚ।
ਨਹੀਂ ਮਾਤਾ, ਇੱਕ ਮਿੰਟ ਜੀ, ਗੱਲ ਇਹ ਕਰਦੇ ਆ ਵੀ ਮੰਨ ਲਓ ਕੱਲ ਨੂੰ ਬਾਈ ਬਾਰੇ ਕੱਲ ਨੂੰ ਦੋਸ਼ੀ ਨਿਕਲਿਆ, ਉਹਦੇ ਬਾਰੇ ਫਿਰ ਕੀ
ਅਸੀਂ ਦੇਣਦਾਰ ਹਾਂ, ਅਸੀਂ ਦੇਣਦਾਰ ਹਾਂ, ਸਾਡੇ ਨਾਲ ਖੜਾਂਗੇ ਅਸੀਂ। ਹਾਂ, ਨਾਲ ਖੜਾਂਗੇ ਅਸੀਂ।
ਠੀਕ ਹੈ, ਵੀ ਸਬੂਤ ਦੇਵੇ।
ਸਬੂਤ ਦੇਵੇ।
ਸਬੂਤ ਇਲਜ਼ਾਮ ਲੱਗਿਆ ਬਹੁਤ ਮਾੜਾ।
ਮੈਂ ਸਰਪੰਚ ਕੋਲੇ ਗਈ ਜੀ, ਮੈਂ ਸਰਪੰਚ ਕੋਲੇ ਗਈ, ਮੈਂ ਫਾਰਮ ਭਰਦੇ ਤੇ ਫਾਰਮ ਭਰਦੇ ਤੇ ਕਹਿੰਦੇ ਘਰਾਂ ਵਾਲੇ ਫਾਰਮ ਭਰਦੇ ਨੇ, ਆਖੇ ਜਾ ਤੂੰ ਅੱਗੇ ਉੱਥੇ ਫਾਰਮ ਭਰਾ ਕੇ ਆ। ਕਹਿੰਦਾ ਇਹ ਮਾਤਾ ਦਾ ਨਾ ਫਾਰਮ ਭਰਿਓ, ਦੂਰੋਂ ਸਾਰਿਆਂ ਨੂੰ ਕਹਿਤਾ ਜਿਵੇਂ ਤੁਹਾਡੇ ਵਰਗੇ ਬੈਠੇ ਤੇ। ਹਾਂ, ਕਹਿੰਦਾ ਇਹ ਮਾਤਾ ਦਾ ਨਾ ਹਾਂ।
ਠੀਕ ਹੈ ਜੀ।
ਹਾਂ, ਕੀ ਪਤਾ ਕੀ ਕਾਹਤੋਂ ਕੀ ਕਿਹਾ ਉਹਨੇ, ਕੀ ਕਾਰਨ ਹੈ। ਹਾਂ, ਵੀ ਇਹਦੇ ਨਾਲ ਹੈ ਅਸੀਂ।
ਅੱਛਾ, ਤੁਸੀਂ ਸਾਰੇ ਨਾਲ ਹੋ?
ਹਾਂ, ਤਾਂ ਕਹਿਤਾ।
ਇਸੇ ਕਰਕੇ।
ਇਸੇ ਕਰਕੇ।
ਸਰਪੰਚ ਸਾਹਿਬ, ਕੀ ਕਹੋਗੇ ਜਿਹੜੇ ਜਿਵੇਂ ਕਿ ਤੁਹਾਡੇ ਤੇ ਇਲਜ਼ਾਮ ਵੀ ਲੱਗੇ, ਕਿਹਾ ਜਾ ਰਿਹਾ ਵੀ ਸਰਪੰਚ ਸਾਹਿਬ ਨੇ ਜਿਹੜੇ ਸਾਡੇ ਉਹ ਐਸਸੀ ਪਰਿਵਾਰਾਂ ਨੂੰ ਟਾਰਗੇਟ ਕਰ ਰਹੇ ਨੇ, ਇਹ ਸਿਰਫ ਜੱਟਾਂ ਦੇ ਸਰਪੰਚ ਨੇ, ਮਤਲਬ ਐਸਸੀ ਪਰਿਵਾਰਾਂ ਦੇ ਨਾਲ ਸਾਡਾ ਕੋਈ ਨਹੀਂ ਹੈਗਾ।
ਕੋਈ ਸਰਪੰਚ ਹੋਵੇ, ਕੋਈ ਐਮਐਲਏ ਹੋਵੇ ਜੀ, ਜਦੋਂ ਉਹ ਜਿੱਤ ਜਾਂਦਾ ਸਰਬ ਸਾਂਝਾ ਹੁੰਦਾ ਹੈ। ਮੈਂ ਖੁਦ ਐਸਸੀ ਪਰਿਵਾਰ ਤੋਂ ਸੰਬੰਧ ਰੱਖਦਾ, ਮੇਰਾ ਬੋਲ ਬੈਠਿਆ ਹੋਇਆ, ਜ਼ਿਆਦਾ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਪ੍ਰਧਾਨ ਜੀ ਖੜੇ ਆ, ਇਹ ਤੁਹਾਨੂੰ ਦੱਸ ਦੇਣਗੇ ਸਾਰਾ ਵਿਸਤਾਰ ਦੇ ਨਾਲ ਵੀ ਕੀ ਗੱਲਬਾਤ ਹੈ ਜੀ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਗੱਲ ਬਾਰੇ?
ਇਹ ਬਾਈ ਜੀ ਕੋਈ ਗੱਲ ਨਹੀਂ ਹੈ, ਐਸਸੀ ਪਰਿਵਾਰ ਸਾਡਾ ਭਾਈਚਾਰਾ ਹੈ, ਕੋਈ ਇਹ ਸਾਡੇ ਪਿੰਡ 'ਚ ਇਹੋ ਜਿਹਾ ਮਾਹੌਲ ਨਹੀਂ, ਭਾਈਚਾਰਾ ਸਾਡਾ ਕਾਇਮ ਹੈ, ਨਾ ਕਦੇ ਹੋਵੇ ਗੱਲ। ਇਹ ਤਾਂ ਪਾਰਟੀ ਵਿੱਚ ਉੱਪਰ ਉੱਠ ਕੇ ਗੱਲ ਹੈ, ਜਦੋਂ ਇਹ ਲੋਕਾਂ ਨਾਲ ਠੱਗੀਆਂ ਮਾਰਦਾ ਹੈ, ਠੱਗੀਆਂ ਮਾਰ ਕੇ ਲੋਕ ਸਾਡੇ ਲਵੇ ਆਉਂਦੇ ਨੇ, ਫਿਰ ਉਹਨਾਂ ਦੀ ਸਾਨੂੰ ਸੁਣਨੀ ਪੈਂਦੀ ਹੈ। ਇਹ ਬੰਦਾ ਬਹੁਤ ਤੇਜ਼ ਤਰਾੜ ਬੰਦਾ ਹੈ, ਮਤਲਬ ਆਪਦੇ ਇੱਕ ਦੋ ਬੰਦੇ ਨੂੰ, ਭੋਲੇ ਬੰਦੇ ਨੂੰ ਖੜਾ ਲੈਂਦਾ ਲਵੇ ਵੀ ਇਹ, ਪਰ ਇਹੀ ਜੀ ਕੋਈ ਗੱਲ ਨਹੀਂ, ਇਹ ਲੋਕਾਂ ਨਾਲ ਠੱਗੀਆਂ ਮਾਰ ਕੇ ਪਿੰਡ 'ਚ ਸਾਡੇ ਪਿੰਡ ਦੀ ਬਦਨਾਮੀ ਹੈ, ਅਸੀਂ ਲੋਕਾਂ ਨਾਲ ਖੜਾਂਗੇ ਜਿਹੜੇ ਨਾਲ ਠੱਗੀਆਂ ਮਾਰੀਆਂ ਨੇ।
ਠੀਕ ਹੈ ਜੀ।